ਭਰਿੰਡਾ ਲੜਾ ਲੀਆਂ ਤੈਨੇ। ਹਾਏ ਨੀ ਆ ਬਾਲ। ਚਾਚਾ ਤੂੰ ਏ?
ਹਾਂ।
ਤੂੰ ਕੁਲਦੀਪ ਸੁਧਰਨਾ ਸੁਧਰ ਜਾ, ਆਪ ਮੇਰੇ ਕੋਲ ਕਰਦਾ ਕਿਸ ਨੂੰ ਮੇਰਾ ਗਾਟਾ ਲਾ ਦੂੰਗੀ ਜਾਂ ਨਾ ਲਾਦਾ।
ਭਾਬੀ ਜੀ, ਆ ਲਓ, ਹਾਜ਼ਰ ਹੈ, ਜਾਨ ਹਾਜ਼ਰ ਹੈ।
ਤੂੰ ਤਾਂ ਬੇਸ਼ਰਮੀ ਤਾਂ ਰੱਖੀ ਐ।
ਕਰ ਦਿਓ ਬੱਕਰਾ ਹਲਾਲ।
ਜਦੋਂ ਤੂੰ ਮੈਨੂੰ ਭੈਣ ਕਹਿੰਦਾ ਸੀਗਾ।
ਓਏ ਉਹ ਤਾਂ ਯਾਰ ਜਦੋਂ ਬੰਦਾ ਬਿਪਤਾ 'ਚ ਫਸਿਆ ਹੁੰਦਾ, ਤੁਹਾਨੂੰ ਪਤਾ ਫਿਰ ਗਧੇ ਨੂੰ ਵੀ ਪਿਓ ਕਹਿਣਾ ਪੈਂਦਾ।
ਬਸ ਫਿਰ ਤੂੰ ਗਧੇ ਨੂੰ ਹੀ ਪਿਓ ਕਹਿ ਲਾ, ਠੀਕ ਆ? ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਬੈਠੀ ਨੂੰ। ਮੈਨੂੰ ਤਾਂ ਲਾਡੀ ਕਹਿੰਦਾ ਸੀ, ਕਹਿੰਦਾ ਤੂੰ ਚੱਲ ਖੇਤ, ਮੈਂ ਆ ਗਿਆ ਬਸ ਦਸ ਮਿੰਟਾਂ 'ਚ। ਉੱਤੋਂ ਰੱਬ ਨੇ ਹਵਾ ਇੰਨੀ ਚਲਾ ਰੱਖੀ ਹੈਗੀ, ਮੌਸਮ ਖਰਾਬ ਹੋ ਰਿਹਾ ਹੈਗਾ। ਕੀ ਕਰਾਂ ਹੁਣ ਮੈਂ ਇੱਥੇ ਬੈਠੀ ਡਿੱਕੀ ਜਾਨੀ ਹੈਗੀ, ਹਜੇ ਤੱਕ ਨਹੀਂ ਆਇਆ ਹੈਗਾ। ਦੋ ਘੰਟੇ ਹੋ ਗਏ ਬੈਠੀ ਨੂੰ, ਜਮੀ ਸਰ ਗਿਆ ਲਾਡੀ ਤੇਰਾ ਤਾਂ।
ਜੱਸਾ ਸਪੀਕਿੰਗ।
ਤੂੰ ਮੇਰੇ ਮਗਰ ਕੀ ਕਰਦਾ ਵੇ?
ਤੇਰੇ ਮਗਰ ਦੱਸ ਦੂਰ ਭਰੀ ਹੈਗੀ ਤੇਰੇ ਮਗਰ ਕੀ?
ਫਿਰ ਤੂੰ ਆਇਆ ਕੀ ਕਰਨਾ ਇੱਥੇ? ਹੂਰ ਪਰ ਤਾਂ ਨਹੀਂ ਹੈਗੀ, ਊਂ ਤੁਰਿਆ ਫਿਰਦਾ ਡੰਗਰਾਂ ਵਾਂਗੂ।
ਮੈਂ ਤਾਂ ਲਾਡੀ ਨੇ ਭੇਜਿਆ ਸੀਗਾ।
ਲਾਡੀ ਨੇ ਭੇਜਿਆ ਸੀਗਾ ਤੈਨੂੰ? ਆ ਤੈਨੂੰ ਭੇਜੂ ਲਾਡੀ ਨਾਲੇ ਹੈ।
ਲਾਡੀ ਨੇ ਭੇਜਿਆ ਸੀ, ਕਹਿੰਦਾ ਆਪਦੀ ਭਰਜਾਈ ਨੂੰ ਸੇਫਲੀ ਘਰੇ ਲੈਂਡਿੰਗ ਕਰਾ ਦੇ ਉਹਦੀ।
ਆ ਬਸ ਕਿਧਰੋਂ ਤੂੰ ਕਹਾਂ ਤੋਪਾਂ ਲਈ ਫਿਰਦਾਗਾ ਸੇਫਲੀ ਨਾਲੇ ਹੋਰ।
ਹਾਂ, ਹਮ। ਇੰਨਾ ਗੁੱਸਾ ਕਿਉਂ ਕਰਦੀ ਆ? ਜੇ ਮੌਸਮ ਸੁਹਾਣਾ ਹੈ, ਪਿਆਰ ਕੀ ਬਾतें ਕਰੋ ਨਾ।
ਹੂੰ, ਤੇਰੇ ਨਾਲ ਉਹ ਵੀ ਤੇਰੇ ਨਾਲ ਪਿਆਰ ਦੀਆਂ ਬਾਤਾਂ ਹੈ।
ਹਾਂ। ਕਿਆ ਮੇਰੇ ਕੀ ਖੱਲ ਪਈ ਹੈਗੀ?
ਆ ਸਾਈਕਲ ਦੇਖੀ ਆਪਦੀ?
ਸਾਕਲ ਬਸ ਬੰਦਿਆਂ ਵਰਗੀ ਹੈਗੀ ਆ। ਹਾਂ।
ਹੂੰ, ਓਏ ਪਸ਼ੂ ਵੀ ਸੋਹਣੇ ਹੁੰਦੇ ਆ।
ਹਮ, ਕਰਦੀ ਦੇਖਿਆ ਬੋਤੀ ਜੀ, ਤੇਰੀ ਵੀ ਸ਼ਕਲ ਮੇਰੀ ਚੱਪਲ ਵਾਂਗੂ ਮਿਲਦੀ ਆ। ਹੂੰ।
ਫਿਰ ਤੂੰ ਬੋਤੀ ਦੇ ਮਗਰ ਕਰਨ ਕਿਉਂ ਨਾ?
ਜੇ ਚਾਰ ਪੰਪ ਦੇ ਦਾ ਨਾ ਨਲੀ ਮਾਰਦੀ, ਫਿਰ ਉਹੀ ਸੰਭਲ ਜਾਂਦੀ ਆ ਵੀ ਮੈਂ ਕਟਰੀਨਾ ਕੈਫ ਵਾਂਗੂ। ਹਾਂ।
ਆਪਦਾ ਮੂੰਹ ਦੇਖਿਆ ਕਦੇ?
ਦੇਖਦਾ ਰੋਜ਼ ਹੀ ਦੇਖਦਾ ਸ਼ੀਸ਼ੇ 'ਚ।
ਥੱਪੜ ਜਦੋਂ ਗਿਆ ਕਰ ਤਾਂ ਮੇਰੇ ਵਰਗੀ ਸ਼ਕਲ ਬਣੂਗੀ ਤੇਰੀ।
ਹਾਂ, ਨਹੀਂ ਨਹੀਂ, ਤੇਰੇ ਵਰਗੀ ਨਹੀਂ ਬਣਾਉਣੀ ਬੀਬਾ, ਮੇਰੀ ਜੱਸਾ ਹੀ ਠੀਕ ਆ ਮੈਂ।
ਹਾਂ ਫਿਰ ਤੂੰ ਜਾ ਬਸ, ਠੀਕ ਆ।
ਹਾਂ ਹਾਂ।
ਜੇ- ਜੇ ਤੂੰ ਜੱਸਾ ਠੀਕ ਆ ਨਾ, ਫਿਰ ਮੇਰਾ ਪਿੱਛਾ ਛੱਡ ਦੇ।
ਲੈ ਸਿਆਪਾ ਹੁਣ ਉਹਨੇ ਮੇਰੇ ਗਲ ਪਾਤਾ, ਕਹਿੰਦਾ ਉਹਨੂੰ ਲੈ ਕੇ ਆ।
ਓਏ ਬਸ ਰਹਿਣ ਦਿਆ ਕਰ, ਝੂਠ ਬੋਲਣ ਦੀ ਵੀ ਕੋਈ ਵਜ੍ਹਾ ਹੁੰਦੀ ਆ, ਠੀਕ ਆ?
ਤੇਰੇ ਮਗਰ ਕੋਈ ਮੇਰਾ ਦਿਮਾਗ ਨਹੀਂ ਖਰਾਬ ਪਿਆ, ਤੇਰੇ ਮਗਰ ਪਾਉਂਗਾ। ਉਹਨੇ ਮੇਰੇ ਸਿਆਪਾ ਪਾਤਾ ਗਲ 'ਚ, ਕਹਿੰਦਾ ਤੂੰ ਜ਼ਿੰਮੇਵਾਰ ਬੰਦਾ ਗਾ, ਤੂੰ ਤੂੰ ਹੀ ਇਹ ਕੰਮ ਕਰ ਸਕਦਾ, ਕਿਸੇ ਦੇ ਵੱਸ ਦਾ ਰੋਗ ਨਹੀਂ ਹੈਗਾ ਇਹ। ਹਾਂ,
ਅੱਗੇ ਤਾਂ ਤੈਨੂੰ ਕਦੇ ਕਿਹਾ ਨਹੀਂ ਨਾ, ਤੇਰੇ ਨਾਲ ਇੰਨੀ ਕੁੱਤੇ ਖਾਣੀ ਹੋਈ ਆ, ਤੂੰ ਫੇਰ ਵੀ ਨਹੀਂ ਗੱਲ ਸੁਣਦਾ ਹਨਾ।
ਤੂੰ ਸਮਝ ਕਿਉਂ ਨਹੀਂ ਰਹੀ ਸਿਚੁਏਸ਼ਨ ਨੂੰ ਹੈਂਡਲ ਕਰ। ਉਹਨੇ ਮੈਨੂੰ ਕਿਹਾ ਕੋਈ ਗੱਲ ਹੋਊ ਮੇਰੇ 'ਚ ਤਾਂ ਹੀ ਕਿਹਾ।
ਓਏ ਐਡਾ ਤੂੰ ਹੈ ਨੀ ਜਿੱਡੀ ਤੂੰ ਹਵਾ ਕਰਦਾ, ਐਡਾ ਹੈ ਨੀਗਾ।
ਹਮ, ਲੈ
ਹਾਂ ਚੱਲ ਤੁਰ ਉੱਠ, ਕਿੱਥੇ ਗਿਆ ਗਾ ਜਾਣ ਨੂੰ?
ਦੇਖ ਲੈ, ਮਗਰ ਮਗਰ ਆਉਣਾ ਪੁੱਤ ਨੂੰ।
ਮੈਂ ਤੇਰੇ ਮਗਰ?
ਹਾਂ, ਚੱਲ ਚੱਪਲ ਨਹੀਂ ਆਂਦੀ, ਲੱਗ ਮੂਰੇ।
ਹੂੰ, ਮੇਰੀ ਚੱਪਲ ਨਹੀਂ ਆਉਂਦੀ ਤੇਰੇ ਮਗਰ।
ਹਾਂ ਚੱਲ ਉੱਠ, ਹਰ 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 ਉੱਠ।
ਦੇਖ ਇੱਕ ਵਾਰ ਫਿਰ ਮਰਨਿਆ ਹਰ ਹਰ ਕਰਨ ਨੂੰ ਮੈਂ ਕਿਹੜਾ ਬੱਕਰੀ ਆ?
ਐਮੈ ਚੱਲ ਬੱਕਰੀ ਜੀ। ਗੱਲ ਸੁਣ, ਬੜੇ ਸਵਾਲ ਜਿੰਨਾ ਪੁੱਛੀ ਜਾਈ, ਮੇਰੀ ਬੇਬੇ ਆ ਗਈ, ਉਹ ਉਧਰੋਂ ਆਉਂਦਾ ਲਾਡੀ, ਬਸ ਬਹਿ ਜੀ ਚੁੱਪ ਕਰਕੇ।
ਲੈ ਨਾਲੇ ਤੂੰ ਮੈਨੂੰ ਕਹਿੰਦਾ ਸੀ, ਕਹਿੰਦਾ ਮੈਂ ਤੈਨੂੰ ਲਾਡੀ ਕੇ ਘਰੇ ਛੱਡ ਕੇ ਆਉਂਗਾ ਜੱਸੇ।
ਉਹ ਲਾਡੀ ਕੇ ਘਰੇ ਕੋਈ ਹੈ ਨਹੀਂਗਾ ਇੱਧਰ, ਮੇਰੀ ਮੰਮੀ ਨਾਲੇ ਚਾਹ ਚੂ ਬਣਾ ਦੂ ਤੈਨੂੰ, ਉਹਨੇ ਆਜੂ ਲਾਡੀ, ਆ ਜਾ।
ਚੱਲ ਠੀਕ ਆ।
ਗਾ ਜਾ ਨਾ ਪਈ ਬੜਾ ਗਾਈ ਮੈਨੂੰ ਜੱਬਲ ਜੁੱਬਲ ਪਈ।
ਨਹੀਂ ਪਾਉਂਦੀ ਚੰਗਾ। ਰੌਲਾ ਦੱਸ ਕਾਹਤੋਂ ਪਾਇਆ?
ਆ ਜਾ ਉਰੇ ਬਹਿ ਜਾ। ਬੇਬੇ।
ਵੇ ਹਾਂ।
ਆ ਕੁੜੀ ਆਈ ਆ, ਚਾਹ ਬਣਾ ਦੇ।
ਵੇ ਆਹ।
ਸਤਿ ਸ੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਵੇ ਉਰੇ ਆ, ਉਰੇ ਆ, ਉਰੇ ਆ।
ਚੱਲ ਆ ਗਿਆ ਮੈਂ, ਚੱਲ ਚੱਲ ਓਏ ਆ ਗਿਆ।
ਵੇ ਉਰੇ ਆ। ਵੇ ਇਹ ਉਹੀ ਕੁੜੀ ਨੀ?
ਉਹੀ ਆ, ਤੂੰ ਗਾਹ ਨਾ ਪਾਈ ਮੱਸੀ, ਅੱਜ ਮੈਂ ਜਾਲ ਚ ਫਸਾਈ ਆ, ਦੋਹੇ ਰੰਗੇ ਹੱਥ ਫੜਾਂਗੇ, ਰਗੜਾਂਗੇ।
ਵੇ ਇਹ ਤਾਂ ਮੁੱਕਰ ਗਈ ਸੀ ਉੱਥੇ, ਮੈਨੂੰ ਕਹਿੰਦੀ ਮੇਰੀ ਭੈਣ ਆ।
ਕੋਈ ਨਾ ਬਣਾਵਾਂਗੇ ਅੱਜ, ਉਹ ਵੀ ਆਉਂਦਾ ਮਗਰ ਮਗਰੀ ਬਿੱਜੂ ਜਾ।
ਕਿੱਡੀ ਕਿੱਡੀ ਚਲਾਕ ਬਣਦੀ ਆ।
ਹਾਂ, ਇਹ ਮੇਰਾ ਜਾਲ ਫਸਾਇਆ ਹੋਇਆ ਬੇਬੇ, ਦੋਹੇ ਫਸੇ ਅੱਜ।
ਹਾਏ ਪੁੱਤ, ਮੈਨੂੰ ਤੇਰੇ ਤੇ ਵਾਲਾ ਹੀ ਗਰਵ ਹੈ ਸੱਚੀ ਵੀ ਤੂੰ ਮੇਰਾ ਪੁੱਤ ਆ, ਅੱਜ ਮੈਨੂੰ ਪਤਾ ਲੱਗਦਾ।
ਹਾਂ, ਹੋਰ ਹੋਰ ਬੇਬੇ, ਫੜੇ ਤਾਂ ਉਧਰ ਹੀ ਜਾਣੇ ਸੀਗੇ।
ਚੱਲ ਪੁੱਤ। ਅੱਛਾ।
ਇਹਦਾ ਗੱਲ ਕਰ, ਆਪਣੇ ਵਾਲਾ ਬੁੜਾ ਨਹੀਂ ਹੈਗਾ, ਮੂਹਰੇ ਆ ਗਿਆ।
ਹਾਂ। ਵੇ ਉਹ ਉੱਥੇ ਕੀ ਕਰਦਾ ਸੀਗਾ?
ਜਦੋਂ ਮੈਂ ਵੀਡੀਓ ਬਣਾਉਣ ਲੱਗਿਆ, ਮੂਹਰੇ ਆਪਦਾ ਚਿੱਟਾ ਚਿੱਟਾ ਝੱਗਾ ਕਰਤਾ ਲੈ।
ਹਾਂ, ਹਾਏ ਬੇ ਰੱਬਾ, ਬੇ ਉਹ ਤਾਂ ਉਹਨੂੰ ਬਚਾਉਂਦਾ ਹੈ, ਮੈਨੂੰ ਸਾਰਾ ਪਤਾ ਕੰਜਰ ਦਾ, ਤਾਂ ਹੀ ਤਾਂ ਉਹ ਤੀਵੀਂ ਤੇ ਮੁੜ ਮੁੜ ਛਿੱਤਰ ਖਾਂਦਾ ਉਹ।
ਹਾਂ ਹੂੰ, ਹੋਰ ਮੇਰਾ ਵੀ ਕੰਮ ਖਰਾਬ ਕਰਤਾ।
ਕੱਲ ਤੈਨੂੰ ਦੱਸਾਂ ਗੱਲ, ਕੱਲ ਮੈਂ ਲਾਂਬਾ ਲੈ ਕੇ ਗਈ ਆ ਤੇਰੀ ਤਾਈ ਕੋਲੇ, ਪੈਰਾਂ ਤੇ ਪਾਣੀ ਨਾ ਪੈਣ ਦੇਵੇ।
ਹਾਂ, ਅੱਛਾ, ਹਾਂ, ਕਿਉਂ, ਕੀ ਕਰਦਾ ਸੀ?
ਆਹੋ, ਮੰਨ ਮੰਨਣ ਨੂੰ ਤਿਆਰ ਨਹੀਂ ਸੀ, ਕਹਿੰਦੀ ਕਦੇ ਤੇਰਾ ਮੁੰਡਾ ਆ ਜਾਂਦਾ ਜੱਬਲ ਜਾ, ਕਦੇ ਕਹਿੰਦੀ ਤੇਰਾ ਬੰਦਾ ਆ ਜਾਂਦਾ ਚੜ ਕੇ ਸਾਡੇ ਤੇ।
ਹੂੰ, ਹਾਂ ਹਾਂ ਵੀ ਮੰਮੀ, ਸਾਰੀ ਵੀਡੀਓ ਐਚ ਡੀ ਬਣ ਗਈ ਸੀ ਜਾਵੇ ਬੈਂਪਰ ਨਾ ਮੂਹਰੇ ਕਰਦਾ।
ਹਾਂ, ਆਏ ਹਾਏ ਬੇ ਪੁੱਤ, ਮੈਂ ਤੂੰ ਧਿਆਨ ਰੱਖਦਾ, ਲੱਤ ਮਾਰਦਾ ਬੁੜੇ ਦੇ।
ਲੱਤ ਕੀ ਮਾਰਦਾ, ਮੈਨੂੰ ਐ ਸੀ ਫਿਰ ਭੱਜ ਜਾਂਦੇ ਤੋਤੇ।
ਹਾਂ, ਭੱਜ ਭੱਜ ਤਾਂ ਗਏ ਹੁਣ ਕਿੱਧਰ?
ਭਜਾ ਤਾਂ ਦਿੱਤੇ ਉਹਨੇ ਨਾ ਹੀ ਆਪਦੀ ਵੀਡੀਓ ਦੇਖੀ। ਮੈਂ ਕਿਹਾ ਕਿ ਤੂੰ ਬਣਾ ਲਈ ਵੀਡੀਓ?
ਹਾਂ ਹਾਂ,
ਮੈਂ ਤਾਂ ਲੱਗਾ ਬਣਾ ਲਈ। ਕਹਿੰਦਾ ਮੈਥੋਂ ਤਾਂ ਕੈਮਰਾ ਹੀ ਨਹੀਂ ਆਨ ਹੋ ਗਿਆ। ਮੈਂ ਕਿਹਾ ਕਰ ਲਓ ਹੁਣ ਭਾਂਡਾ।
ਲੈ ਦੱਸ, ਨਾ ਕੋਈ ਨਾ ਕੜੀ ਡੋਲਣ ਮੰਗੋ ਤਾਂ ਕੁਛ ਨਹੀਂ ਹੁੰਦਾ।
ਹਾਂ ਨਾ, ਉਹਦਾ ਕੁੱਤੀ ਚ ਮੁੱਤਣ ਵਾਲਾ ਕੰਮ ਕਰ ਗਿਆ।
ਹਾਂ, ਨਾ ਮੂਹਰੇ ਲੱਗੇ ਨਾ ਮਗਰ ਲੱਗੇ ਬੰਦਾ। ਹਾਂ ਆ ਇਹ ਤਾਂ ਲੈ ਲੈ ਬੰਦੇ ਨੇ।
ਹੂੰ, ਗਲਤ ਹੋ ਗਿਆ।
ਮੇਰੀ ਗੱਲ ਸੁਣ ਪੁੱਤ, ਆ ਤਾਂ ਤੂੰ ਚੰਗਾ ਕੰਮ ਕਰਿਆ, ਚੱਲ ਕੋਲੇ ਚੱਲ ਹੁਣ ਤੂੰ ਮੈਨੂੰ ਲੈ ਕੇ ਉਹਦੇ।
ਹਾਂ, ਤੂੰ ਗੱਲ ਹਿਸਾਬ ਸਿਰ ਕਰੀ ਹਾਲੇ ਹਲੇ ਆ ਜਾ ਤੇ ਲਾਡੀ।
ਮੈਂ ਕਹੂੰ ਵੀ ਤੂੰ ਉਹੀ ਕੁੜੀ ਆ, ਪੁੱਛੂ ਮੈਂ।
ਹਾਂ, ਆ ਜਾ।
ਹਾਂ ਠੀਕ ਆ, ਚੱਲ ਆ ਤਾਂ ਇੱਧਰ ਨੂੰ ਬਹਿ ਜਾ ਬਈ, ਪਰੇ ਨੂੰ ਹੋ ਕੇ ਬਹਿ ਜਾ, ਮੈਨੂੰ ਬਹਿ ਜਾ ਵੇ, ਮੈਨੂੰ ਪੁੱਛ ਲਾਣ ਦੇ।
ਹੂੰ, ਮੈਂ ਤਾਂ ਬਹਿ ਜਾ ਫਿਰ ਇੱਧਰ ਬਹਿ ਜਾ। ਹੋਰ ਦੋ ਮਿੰਟ ਬਹਿਣ ਵੀ ਨਹੀਂ।
ਕੁੱਲਾ ਮਾਰੀ ਜਾ। ਆਹਾ ਕੁੜੇ, ਤੂੰ ਉਹੀ ਕੁੜੀ ਆ ਨਾ?
ਕਿਹੜੀ ਆਂਟੀ?
ਲੈ ਕੁੜੇ, ਤੂੰ ਸਾਨੂੰ ਘਰਾਂ ਚ ਕਿਉਂ ਪਾਈ ਫਿਰਦੀ ਆ? ਕਿਹੜੀ ਕਿਹੜੀ ਕਰੀ ਜਾਂਦੀ ਆ? ਆ ਜਿਹੜੀ ਸਾਡੇ ਲਾਡੀ ਨਾਲ ਤੁਰੀ ਫਿਰਦੀ ਆ।
ਨਹੀਂ ਆਂਟੀ, ਉਹ ਮੇਰੀ ਭੈਣ ਆ, ਮੈਂ ਤਾਂ ਛੋਟੀ ਆ।
ਨੀ ਤੂੰ ਬਾਹ ਜਾ ਟੇਕਿਆ ਨੀ ਤੂੰ, ਆਹੀ ਉਹਦੇ ਕੰਨਾਂ 'ਚ ਮੁੰਦੇ ਦੇ ਪਾਏ ਜਾਂਦੇ, ਆਹੀ ਤੇਰੇ ਨੱਥ ਪਾਈ ਹੋਈ ਆ।
ਨਹੀਂ ਆਂਟੀ।
ਜਾਣਦੀ ਆ ਮੈਂ ਤੈਨੂੰ,
ਝੂਠ ਮਾਰਦੀ ਆ ਇਹ ਆ।
ਝੂਠ ਬੋਲਦੀ ਆ ਤੂੰ।
ਲੈ ਆਂਟੀ, ਮੈਨੂੰ ਕੁਛ ਮਿਲ ਜੂ ਝੂਠ ਬੋਲ ਕੇ ਭਲਾ? ਮੇਰੀ ਭੈਣ ਤੇ ਮੈਂ ਅਸੀਂ ਸਾਡੀ ਦੋਨਾਂ ਦੀ ਸੇਮ ਸ਼ਕਲ ਇੱਕੋ ਹੀ ਆ।
ਇਹਨੂੰ ਕਹ ਤੇਰੇ ਕਸਾੜ ਤੇ ਮਾਰੋ, ਤੇਰੀ ਭੈਣ ਵੀ ਉਰੀ ਆਜੂ।
ਗੱਲ ਸੁਣ ਲੈ ਮੇਰੀ, ਜੇ ਤੇਰੇ ਹੁਣ ਪੈ ਗਏ ਨਾ ਦੋ ਛੱਤਰ, ਤੇ ਨਾਲੇ ਤੇਰੀ ਭੈਣ ਆਊ, ਨਾਲ ਤੂੰ ਇੱਥੇ ਬੈਠੇਂਗੀ ਫਿਰ।
ਹਾਂ ਆਂਟੀ। ਲੈ ਆਂਟੀ, ਆ ਤਾਂ ਉਹ ਗੱਲ ਹੋ ਗਿਆ ਕਿ ਤੂੰ ਕੌਣ ਮੈਂ ਖਾਮਖਾ, ਤੁਸੀਂ ਐਵੇਂ ਮੇਰੇ ਗਲ ਪਈ ਜਾਣੇ ਜਦੋਂ ਮੇਰੀ ਭੈਣ ਹੋਊਗੀ, ਮੈਂ ਨਹੀਂ ਸੀਗੀ।
ਲੈ ਖਾ ਕੁੜੀਏ, ਗੱਲ ਸੁਣ ਲੈ ਮੇਰੀ, ਤੂੰ ਹੁਣ ਸਾਡੇ ਘਰੇ ਬੈਠੀ ਐ, ਕੁੜੀ ਤੂੰ ਉਹੀ ਐ, ਤੂੰ ਮੰਨ ਨਹੀਂ ਰਹੀ,
ਨਹੀਂ ਆਂਟੀ, ਸਾਨੂੰ ਭੁਲੇਖਾ ਲੱਗਦਾ।
ਬੇਬੇ ਇਹੀ ਸੀ, ਇਹਨੂੰ ਤੇ ਛੇੜਿਆ ਸੀ ਮੈਂ।
ਤੂੰ ਹੀ ਤਾਂ ਹੈਗੀ ਆ।
ਆ ਜਦੋਂ ਮੇਰੇ ਮੁੰਡੇ ਤੇ ਇਲਜ਼ਾਮ ਲਾਉਂਦੀ ਸੀ ਤੂੰ।
ਨਹੀਂ ਆਂਟੀ, ਤੁਹਾਨੂੰ ਭੁਲੇਖਾ ਲੱਗਦਾਗਾ, ਮੇਰੀ ਭੈਣ ਜਮਾ ਸੇਮ ਮੇਰੀ ਕਾਪੀ ਆ।
ਤੇ ਮੈਨੂੰ ਐਂ ਦੱਸ ਭਾਈ, ਆ ਨਾ ਤਾਂ ਸਾਡੇ ਐਨਕ ਲੱਗੀ ਐ ਹੈ, ਨਾ ਸਾਨੂੰ ਕਿਤੇ ਉੱਚਾ ਸੁਣਦਾ ਆ ਤੇ।
ਬੇਬੇ ਨੂੰ ਕਹਦੇ ਆਪਣੇ ਦੀ ਕਾਪੀ ਕੁੱਪੀ ਹੈਗੀ।
ਹਾਂ, ਸਾਰਾ ਕੁਝ ਹੈ,
ਹਾਂ ਹਾਂ, ਕਾਪੀ ਪਤਾ ਨਹੀਂ ਕਿਹੜੀ ਕਾਪੀ ਮੰਗੀ ਜਾਂਦੀ ਆ।
ਸਾਰਾ ਕੁਝ ਜਾਣਦੇ ਅਸੀਂ।
ਹੂੰ
ਉਹ ਮੈਂ ਐਂ ਕਹਿੰਨੀ ਆ ਜੱਸੇ ਵੀ ਅਸੀਂ ਸ਼ਕਲ ਦੀਆਂ ਦੋਨੇ ਇੱਕ ਇੱਕ ਸ਼ਕਲ ਸਾਡੀ।
ਅੱਛਾ ਜੱਸੇ, ਆ ਤੂੰ ਇਹਨੂੰ ਕਿਵੇਂ ਜਾਣਦੀ ਆ ਭਾਈ?
ਹਾਂ, ਇਹਨੂੰ ਤਾਂ ਮੈਂ ਜਾਣਦੀ ਆਂਗੀ ਕਿਉਂਕਿ ਮੇਰੀ ਭੈਣ ਦੱਸਦੀ ਸੀ ਨਾ ਵੀ ਇਹ ਕਮਲਿਆਂ ਵਾਂਗੂ ਤੁਰਿਆ ਫਿਰਦਾ ਰਹਿੰਦਾ ਸੜਕਾਂ ਤੇ ਵੀ
ਲੈ
ਲੈ ਆਏ ਤੂੰ ਮੇਰੇ ਮੁੰਡੇ ਨੂੰ ਕਮਲਾ ਕਿਵੇਂ ਕਹਿੰਦੀ
ਖੇਤਾਂ 'ਚ।
ਗੁੱਡੀ ਗੱਲ ਸੁਣ, ਮੇਰੀ ਬੇਬੇ ਦਾ ਹੱਥ ਬਹੁਤ ਘਾਲਦਾ, ਤੇਰੀ ਨਲੀ ਖਿਲਾਰ ਦੂੰ ਦੋ ਮਿੰਟਾਂ ਚ, ਮੰਨ ਜਾ।
ਆ? ਦੇਖ, ਹਾਂ
ਹਾਂ ਝੂਠ ਨਾ ਮਾਰ।
ਦੇਖ ਤਾਂ ਸਹੀ ਲੈ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਲੈ, ਉਧਰ ਤੇਰੀ ਚਾਚੀ ਤਾਈ ਤੇਰੀ।
ਹਾਂ
ਉਹ ਜਦੋਂ ਮੈਂ ਹੈ ਹੀ ਨਹੀਂ ਫਿਰ ਉਹ ਜਿਹਦੀ ਤੁਸੀਂ ਗੱਲ ਕਰਦੇ ਤੁਸੀਂ, ਮੈਂ ਤੁਹਾਡੀ ਗੱਲ ਕਿਵੇਂ ਮੰਨ ਲਾਂ?
ਆਏ ਕਿਵੇਂ ਨਹੀਂ ਮੰਨਦੀ ਭਾਈ ਤੂੰ? ਮਨਾਉਣੀ ਤਾਂ ਫਿਰ ਮੈਨੂੰ ਆਉਂਦੀ ਆ।
ਲੈ ਆ ਕੇ ਆਂਟੀ ਮਨਾਉਣੀ ਆਉਂਦੀ ਹੈਗੀ, ਕੋਈ ਫਾਇਦਾ ਨਿਕਲੂ।
ਦਸ ਮਿੰਟ ਖੜ ਜਾ, ਮਗਰ ਹੀ ਆਉਂਦਾ ਹੋਊ ਇਹਦਾ ਆਸਕ ਵੀ। ਹਾਂ
ਆ ਜਾਣ ਦੇ ਕੋਈ ਨਾ, ਮੁੰਡੇ ਨੂੰ ਆਉਣ ਦੇ, ਜਾਈ ਨਾ ਹੁਣ ਇੱਥੋਂ।
ਹਾਂ
ਮੈਂ ਤੈਨੂੰ ਦੱਸਾਂ, ਮੁੰਡਾ ਬਿਠਾ ਕੇ ਰੱਖ, ਆਉਣੀ ਆ ਮੈਂ।
ਬੇਬੇ ਦੇ ਗੁੱਟ ਚੁੰਨੀ ਨਾ ਬੰਨਦਾ।
ਬੰਦ ਹੈ।
ਚੱਲ ਕੋਈ ਨਹੀਂ, ਆਦਾ ਤਬਾਰ ਹੈਗਾ।
ਹੂੰ, ਤੂੰ ਕਹਾਂ ਇੱਥੇ ਮੈਨੂੰ ਲੈ ਕੇ ਤਾਂ ਕਿਵੇਂ ਆਇਆ ਵੀ ਤੂੰ ਆਪਦੀ ਮਾਂ ਮੂਹਰੇ ਹਵਾ ਜੀ ਮਰੀ ਜਾਨਾ ਗਾ।
ਚਪੇੜ ਮਾਰੂ ਤੇਰੇ ਮੈਂ, ਹੁਣ ਨਹੀਂ ਤੂੰ ਜਾ ਸਕਦੀ ਕਿਤੇ।
ਹੂੰ, ਆਇਆ ਨੀ ਲਾਡੀ, ਤੂੰ ਕਹਿੰਦਾ ਸੀ ਲਾਡੀ ਘਰੇ ਆਊਗਾ, ਆਇਆ ਤਾਂ ਹੈ ਨਹੀਂ ਹਾਲੇ ਤੱਕ।
ਹਾਂ ਆਉਂਦਾ, ਖੜ ਜਾ ਹੁਣ।
ਮੈਂ ਜਾਣੀ ਆ।
ਤੂੰ ਤਾਂ ਕਿਵੇਂ ਜਾਏਂਗੀ? ਗੇਟ ਅੜਿਆ ਹੋਇਆ, ਡਾ ਕੇ ਆਇਆ ਸੀ ਮੈਂ, ਐ ਕਿਵੇਂ ਭੱਜੇਂਗੀ?
ਹੂੰ, ਮੈਂ ਕਹਿੰਦਾ ਟੱਪ ਜੂ ਤੈਨੂੰ ਬੜਾ ਭਤੀਜੂ ਮੈਂ ਦੇਖ ਧੱਕਾ ਭਾਜੂ ਨਾ।
ਹੂੰ ਲੈ ਡਾਂਗ ਐ ਦੇਖ ਲੈ, ਕੰਧ ਨਾਲ ਲਾ ਕੇ ਰੱਖਦੇ ਸੀ।
ਮੇਰੀ ਗੱਲ ਸੁਣ, ਤੂੰ ਮੈਨੂੰ ਝੂਠ ਕਾਹਤੋਂ ਮਾਰ ਕੇ ਲੈ ਕੇ ਆਇਆ ਵੀ ਸਾਡੇ ਘਰੇ ਕੋਈ ਹੈ ਨਹੀਂਗਾ?
ਹੂੰ ਇਹੀ ਤਾਂ ਫਿਰ ਜ- ਜੱਸਾ is ਬੈਸਟ, ਸਮਝੀ?
ਇੱਥੇ ਗੇਟ ਚ ਆ ਕੇ ਕਹਿੰਦਾ ਮੇਰੀ ਬੇਬੇ। ਹੂੰ।
ਹੈ ਲੈ ਕਮਲੀ ਜੀ, ਮੈਨੂੰ ਕਹਿੰਦੀ ਮੈਨੂੰ ਅੱਧਾ ਘੰਟਾ ਹੋ ਗਿਆ ਇਹਨੂੰ ਦੀਂਦੀ ਹੈ ਨਹੀਂ ਕਿਤੇ। ਕਿੱਥੇ ਆ ਯਾਰ? ਹਾਂ, ਲੈ ਆ ਗਈ ਤੂੰ। ਆ ਕੀ ਐਡੇ ਮੋਟੇ ਮੋਟੇ ਹੱਥ ਕਾਹਤੋਂ ਕਰ ਰੱਖਿਆ ਤੈਨੇ? ਪ੍ਰਿੰਡਾ ਲੜਾ ਲਿਆ ਤੈਨੇ। ਹਾਏ ਨੀ ਆ ਬਾਲ। ਚਾਚਾ ਤੂੰ ਏ?
ਹਾਂ ਪੁੱਤਰਾ, ਕਿਹਨੂੰ ਉਡੀਕਦਾ ਸੀ ਓਏ?
ਉਹ ਉਹ ਤਾਂ ਕੋ- ਕਿਸੇ
ਤਾਰੀ ਕੇ ਸੀਰੀ ਨੂੰ?
ਹਾਂ ਹਾਂ ਹਾਂ।
ਉਹਨੂੰ ਤਾਂ, ਤੇਰੇ ਸੀਰੀ ਨੂੰ ਤਾਂ ਆਪਣਾ ਜੱਸਾ ਲੈ ਕੇ ਘਰੇ ਪਹੁੰਚ ਗਿਆ ਆਪਣੇ।
ਕਿਉਂ ਚਾਚਾ ਲੋ ਮਾਰੀ ਜਾਨਾ ਆਪਦੀ ਯਾਰ? ਕਿੱਥੋਂ ਲੈ ਜੂ ਜੱਸਾ? ਉਹੀ ਮਾਰੀ ਜਾਨਾ ਆਪਦੀ ਤੂੰ।
ਤੂੰ ਐਂ ਕਰ, ਘਰੇ ਚੱਲ ਮੇਰੇ ਨਾਲ, ਦਿਖਾਵਾਂ ਤੈਨੂੰ।
ਹੂੰ। ਓ ਯਾਰ ਰਹਿਣ ਦੇ ਚਾਚਾ, ਛੋਟੀਆਂ ਤਾਂ ਉਰਲੀਆਂ ਪਰਲੀਆਂ ਹੁੰਦੀਆਂ ਨੇ, ਐਵੇਂ ਕਿਵੇਂ ਲੈ ਜੂ ਜੱਸਾ?
ਅੱਜ ਦਾ ਪੁੱਤਰਾ ਤੂੰ ਜਾਣਦਾ ਨਹੀਂ ਫਿਰ ਜੱਸੇ ਨੂੰ।
ਹਾਂ, ਜੱਸੇ ਨੂੰ ਤਾਂ ਜਾਣਦਾ ਮੈਂ,
ਹਾਂ, ਉਹਦਾ ਤੈਨੂੰ ਪਤਾ ਕਿਵੇਂ ਚੱਕਰੀ ਘੁਮਾਉਂਦਾ ਹੁੰਦਾ ਉਹ।
ਚੱਕਰੀਆਂ ਦਾ ਤਾਂ ਪਤਾ।
ਹਾਂ, ਫਿਰ ਚੱਲ ਮੇਰੇ ਨਾਲ, ਚੰਗਾ ਰਹਿਣਾ।
ਸੱਚ- ਸੱਚੀ ਗੱਲ ਹੈ ਇਹ?
ਹਾਂ ਸੱਚੀ, ਤੈਨੂੰ ਦਿਖਾਊਂਗਾ।
ਚੱਲ ਹੈ ਮੇਰਾ ਸ-
ਆ ਜਾ ਲਾਡੀ, ਉਹ ਬੈਠੀ ਆ ਕੁੜੀ, ਉਹ ਉਹੀ ਹੈ ਕਿਆ ਹੁਣ?
ਹੈਗੀ ਤਾਂ ਉਹੀ ਆ।
ਆ ਜਾ, ਨੇੜੇ ਹੋ ਕੇ ਦਿਖਾ ਦਿੰਨਾ।
ਚੱਲ।
ਆ ਜਾ। ਨਿਗਾਹ ਕਮਜ਼ੋਰ ਹੈ ਤੇਰੀ ਤਾਂ, ਤਾਂ ਫਲਾਨਿਆਂ ਦਾ ਸੀਰੀ ਹੈ।
ਆਹ ਅੱਛੇ ਬਈ ਕਰਤਾ ਸੀ ਕੰਮ।
ਤੇ ਇੱਥੋਂ ਕਾਹਨੂੰ ਹੋਣਾ ਸੀ, ਮੈਂ ਫਸਾ ਲਈਏ ਭੱਜਦੀ ਸੀ ਮੈਂ ਬਾਬਾ।
ਚੱਲ ਵਧੀਆ ਕਰਿਆ, ਵਧੀਆ ਕਰਿਆ, ਵਧੀਆ। ਹਾਂਜੀ ਫਰਮਾਈਏ।
ਕੀ ਫਰਮਾਈਏ ਯਾਰ।
ਕਿਉਂ
ਮੈਨੂੰ ਤਾਂ ਲਾਡੀ ਆ ਲੈ ਕੇ ਆਇਆ, ਜੱਸਾ ਲੈ ਕੇ ਆਇਆਗਾ
ਹਾਂ ਹੁਣ ਦੱਸ ਲਾਡੀ ਨੂੰ
ਬੇਬੇ ਮੰਨ ਗਈ।
ਕਿਆ ਕਿਉਂ
ਕਿਵੇਂ ਜਾਣਦੀ ਐ? ਹੁਣ ਤਾਂ ਕਹਿੰਦੀ ਸੀ ਮੇਰੀ ਭੈਣ ਐ। ਕਿਉਂ ਬਈ, ਹੈ ਕਿਉਂ ਪੁੱਤ?
ਬੇਬੇ ਨੂੰ ਪਾਣੀ ਪਿਆ, ਇਹਦੇ ਕੁਝ ਫਸ ਗਿਆ ਲੱਗਦਾ।
ਹੈ ਮੈਨੂੰ ਲੱਗਦਾ ਤੇਰਾ ਗਲਾ ਸੁੱਕ ਗਿਆ ਹੈ।
ਪਾਣੀ ਪਿਆਓ, ਪਾਣੀ ਪਾਣੀ ਮੁੰਡੇ ਨੂੰ,
ਹੈ ਨਾ ਤੁਸੀਂ
ਪਿਆਣੀ ਨਹੀਂ ਬੇਬੇ, ਇਹਦੇ ਮੂੰਹ 'ਚ
ਮੁੰਡੇ ਨੂੰ ਪਾਣੀ ਪਿਆਓ।
ਤੁਹਾਡਾ ਕੀ ਕਹਿਣਾ ਜਨਾਬ ਦਾ ਕੀ ਕਹਿਣਾ?
ਚੱਪਲ ਦੇ। ਹਾਂ
ਇੱਧਰ ਸੁਣੋ।
ਨਹੀਂ ਜਨਾਬ ਤਾਂ ਫਿਰ ਨਹੀਂ ਉਸ ਉਸ
ਹਾਂਜੀ ਨਾ ਮੈਂ ਕਿਹਾ ਤੁਹਾਡਾ ਕੀ ਕਹਿਣਾ ਭਾਬੀ ਜੀ ਬਾਰੇ?
ਨਹੀਂ ਚਾਚੀ, ਤੇਰੀ ਗੱਲ ਸਹੀ ਆ, ਮੈਂ ਮੰਨਦਾ ਗੱਲ।
ਹੈ
ਆਹ ਕੁੜੀ ਮੈਂ ਵੀ ਦੇਖੀ ਦੇਖੀ ਲੱਗਦੀ ਆ, ਕਿੱਥੇ ਦੇਖਿਆ ਜੀ ਮੈਂ ਤੈਨੂੰ?
ਬੇ ਤੂੰ ਬਾਇਆ ਟੱਕੇ ਮੂੰਹ ਤਾਂ ਮਾਰੂ ਪੁੱਠੇ ਹੱਥ ਦਾ ਥੱਪੜਾ।
ਉੱਥੇ ਅੱਡੇ ਤੇ।
ਹਾਂ, ਮੈਨੂੰ ਕਿਵੇਂ ਜਾਣਦੇ ਤੂੰ?
ਲੈ
ਮੈਂ ਤੈਨੂੰ ਕਈ ਵਾਰੀ ਲਿਫਟ ਲੈਤੀ ਆ, ਤੇਥੋਂ ਮੋਟਰਸਾਈਕਲ ਜਾਨੀ ਆ।
ਲੈ
ਹਾਂ, ਇਹ ਤਾਂ ਮੋਟਰਾਂ ਤੇ ਬਹਿ ਕੇ ਹੀ ਆ ਮੇਰੇ ਨਾਲ ਕਈ ਵਾਰ।
ਵੀ ਤੂੰ ਬਾਇਆ ਟੱਕੇ ਪੱਟੀ ਬਣ।
ਹਾਂ ਬੇਬੇ ਗੱਲ ਸੁਣ, ਲੈਫਟ ਵਾਲੀ ਨੂੰ ਖੇਤ ਨਹੀਂ ਲੈ ਕੇ ਜਾਂਦਾ ਹੁੰਦਾ ਕੋਈ।
ਹਾਂ ਦੇਖ ਤਾਂ ਸਹੀ ਲੈ।
ਹਾਂ ਹਾਂ
ਫਿਰ ਐਂ ਵੀ ਨਹੀਂ ਕਹਿੰਦਾ ਹੁੰਦਾ ਇਹ ਤਾਂ ਫਲਾਨਿਆਂ ਦਾ ਸੀਰੀ ਹੈ
ਹਾਂ
ਹਾਂ
ਹਨਾ।
ਫਿਰ ਸੀਰੀ ਦਿਸਣ ਲੱਗ ਜਾਂਦੇ ਨੇ,
ਹਾਂ
ਹਾਂ ਹਾਂ
ਕੁੜੀਆਂ ਤਾਂ ਮੁੰਡੇ ਬਣ ਜਾਂਦੇ ਨੇ। ਦੇਖ ਤਾਂ ਸਹੀ।
ਤੂੰ ਜਾਣਦੀ ਆ ਭੈਣੇ ਮੈਨੂੰ?
ਬੇ ਤੂੰ ਬਾਇਆ ਟਿੱਕਾ ਲਾ ਕੇ ਚੱਪਣੀ ਮਾਰੂ,
ਦੇਖ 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 ਲਾ,
ਭੈਣ ਬਣਾ ਤਾ ਤੈਨੂੰ।
ਇਹ ਦੰਦ ਕੱਢਦਾ ਹੁਣ ਗਧੀ ਵਾਂਗੂ।
ਦੇਖ ਲਾ, ਦੇਖ ਲਾ ਹੁਣ।
ਹੇ ਬੇ ਤੂੰ ਪੈਰਾਂ ਦਾ ਪਾਣੀ ਪਾਣਾ ਨਾ ਤੇਰੀ ਮਾਂ ਪੈਣ ਦੇਵੇ।
ਤੂੰ ਬਸ ਕਹੇਂਗੀ ਵੀ ਤੇਰੀ ਭੈਣ ਕਹਤਾ ਮੈਂ।
ਬੰਦੇ ਨੇ ਮੇਰੇ ਨੂੰ ਵੜ ਵੜ ਪੈਂਦੀ ਆ। ਹੈਂ ਜਦੋਂ ਜਾਂਦਾ ਉਹਨਾਂ ਦੇ ਘਰੇ।
ਅਸੀਂ ਤਾਂ ਦੋਨੇ ਜਾਣੇ ਦੋਨੇ ਜਾਣੇ ਲੱਗੇ ਹੋਏ ਸੀ ਇਸ ਕੰਮ ਤੇ ਵੀ ਇੱਕ ਦਿਨ ਲੈ ਕੇ ਆਵਾਂਗੇ ਆਵਾਂਗੇ।
ਹਾਂ ਨਾ ਫਿਰ ਹੁਣ ਦੇਖ ਲੈ, ਹੁਣ ਭਾਬੀ ਜੀ ਨੂੰ ਫਿਰ ਪੁੱਛ।
ਹਾਂ ਪੁੱਛੂਗਾ, ਪੁੱਛੂ।
ਹਾਂ
ਭੈਣੇ ਮੰਨ ਜਾ, ਤੂੰ ਮੈਨੂੰ ਜਾਣਦੀ ਤਾਂ ਨਹੀਂ ਭੈਣੇ?
ਬੇਬੇ ਬੇਬੇ
ਇੱਥੇ ਇੱਥੇ ਛੱਟ, ਇੱਥੇ ਛੱਟ ਛੱਟ ਛੱਟ।
ਨਾਲ ਚਾਚੀ, ਚਾਚੀ ਨਾਲ।
ਬੇਬੇ
ਭੈਣੇ ਹੁਣ ਤੇਰੀ ਭੈਣ ਬਣ ਗਈ
ਹਾਂ ਹਾਂ
ਉਹ ਮੇਰੇ ਤਾਂ
ਨਾ। ਜਦੋਂ ਖੇਤਾਂ 'ਚ ਲੈ ਕੇ ਬਹਿਣਾ ਉਦੋਂ ਕੀ ਸੀ ਮੈਂ?
ਆਂਟੀ ਮੇਰੀ ਗੱਲ ਸੁਣੀ, ਆਦੇ ਭੈਣ ਕਿਹਾ ਨਾ, ਉਹ ਮੇਰੀ ਭੈਣ ਆ ਗਈ ਜਿਹਦੀ ਜਿਹਦੀ ਤੁਸੀਂ ਗੱਲ ਕਰਦੇ ਹੋ।
ਹਾਂ ਨੀ ਤੂੰ ਬਾਹਰ ਤੇ ਕਹਿੰਦੀ ਭੈਣ ਕਿਹਾ, ਜੇ ਮੈਂ ਅੰਦਰ ਜਾ ਕੇ ਗਲ ਘੁੱਟ ਤਾਂ ਨਾ ਹੁਣ ਮੰਨ ਜਾਏਗੀ।
ਬੇਬੇ
ਨਹੀਂ ਨਹੀਂ
ਲੈ ਬੈਠ ਦੀ
ਬੇਬੇ ਗੱਲ ਤਾਂ ਸੁਣ ਲੈ ਬੇਬੇ, ਇਹਨੂੰ ਵੀ ਮ- ਬਾੜ ਮੰਜੇ ਥੱਲੇ।
ਚੱਲ ਇਹੋ ਜਿਹੀ ਗੱਲ ਤਾਂ ਕਾਹਨੂੰ ਕਹਿਣੀ ਆ, ਕੁੜੀ ਬਗਾਨੀ ਆਈ ਆ ਆਪਣੇ ਘਰੇ।
ਵੇ ਤੂੰ ਬਾਹਰ ਜਾ, ਉਹਦੀ ਕੀ ਮੇਰ ਜੀ ਕਰਦਾ ਬਗਾਨੀ ਕੁੜੀਆ।
ਉਹ ਕੋਈ ਨਾ ਮੇਰ ਨਹੀਂ ਕਰਦਾ ਮੈਂ ਵੀ।
ਵੇ ਡਰਾਉਣੀ ਐ, ਮੈਂ ਕੀ ਕੁੱਟਣ ਲੱਗੀ, ਚੁੱਪ ਕਰ।
ਬੇਬੇ ਮੇਰੀ ਤੂੰ ਗੱਲ ਹੀ ਨਹੀਂ ਸੁਣਦੀ।
ਠੀਕ ਠੀਕ ਠੀਕ।
ਇਹਨੂੰ ਇਹਨੂੰ ਵੀ ਮੰਜੇ ਥੱਲੇ ਬਾੜ, ਫੇਰ
ਹਾਂ ਦੱਸ।
ਲੈ ਜੱਸੇ ਮੇਰੀ ਗੱਲ ਸੁਣ, ਮੈਂ ਕਿਹਾ ਨੀ ਮੇਰੀ ਭੈਣ ਜਮਾਂ ਮੇਰੇ ਵਰਗੀ ਆ, ਉਹ ਹੋ ਸਕਦੀ ਆ, ਮੈਂ ਨਹੀਂ ਹੈਗੀ ਸੀ ਨਾਲੇ।
ਆ ਕਢਾਊ ਇਹਨੂੰ।
ਹਾਂ ਦੇਖੀ ਮਿੰਟਾਂ 'ਚ ਦੀ ਰਿਸ਼ਤੇ ਬਦਲ ਜਾਂਦੇ ਨੇ।
ਲੈ
ਹਾਂ ਦੇਖ ਤਾਂ ਸਹੀ।
ਹੈਂ
ਐ ਤੇ ਤੇਰਾ ਰਿਲੇਸ਼ਨਸ਼ਿਪ ਅੱਲਾ ਵਾਂਗ ਰਿਲੇਸ਼ਨਸ਼ਿਪ ਲਾ।
ਉਹ ਵੱਡੀਆਂ ਭੈਣਾਂ ਵਰਗੀ ਆ ਮੇਰੇ ਯਾਰ, ਮੈਂ ਤਾਂ
ਹਾਂ ਵੱਡੀਆਂ ਭੈਣਾਂ ਵਰਗੀਆਂ।
ਓ ਬੱਲੇ ਜੱਸਿਆ ਤੇਰੇ
ਉਹ ਦੇਖ ਲੂੰਗਾ ਕਿਤੇ।
ਹਾਂ
ਬੱਲੇ ਬੱਲੇ ਕਮਾਲ ਕਰਤੀ।
ਗੱਲ ਸੁਣ ਲੈ ਮੇਰੀ ਨਾ, ਕਦੋਂ ਕੁ ਤੇਰੇ ਰੱਖੜੀ ਬੰਨ ਕੇ ਗਈ ਸੀ ਮੈਂ ਜੇ ਭੈਣ ਆ ਤੇਰੀ?
ਹਾਂ
ਹੈਂ
ਉਹ ਯਾਰ ਤੁਹਾਨੂੰ ਕੀ ਪਤਾ, ਚੱਲ ਭੈਣੇ ਤੈਨੂੰ ਘਰੇ ਛੱਡ ਕੇ ਆਵਾਂ ਯਾਰ।
ਐ ਦੇਖ ਦੇਖ ਦੇਖ,
ਰਾਏ ਦੇ ਖਾਤਰੀ ਚਾਬੀ ਘੁੱਟ ਦਾਂਗੇ ਸੀ ਬੈਠੀ ਬਣਾ ਲੈ ਭੈਣ।
ਬਹਿ ਜਾ ਇੱਥੇ, ਬੈਠੋ ਬੈਠੋ
ਹਾਂ
ਆਏ ਕਿਵੇਂ ਵਗ ਜਾਏਗੀ ਤੂੰ?
ਬੈਠੋ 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 ਬੈਠੋ।
ਐ ਖੇਡ ਪਿਆ। ਇਹਦੀ ਮਾਂ ਨੂੰ ਸੱਦੋ ਹੁਣ, ਸੱਦੋ ਇਹਦੀ ਮਾਂ ਨੂੰ ਹੁਣ,
ਹਾਂ
ਉਹ ਯਾਰ ਕਿਉਂ, ਮੇਰੀ ਗੱਲ ਸੁਣ ਲਓ
ਭਾਬੀ ਜੀ ਨੂੰ ਬੁਲਾ।
ਤੂੰ ਜਲੂਸ ਕੱਢ ਕਰਾ
ਚਾਚਾ, ਮੇਰੀ ਗੱਲ ਸੁਣ ਲਓ ਯਾਰ ਇੱਕ ਤੂੰ
ਇੱਕ ਸਾੜ ਤੇ ਮਾਰੂੰਗਾ।
ਹਾਂਜੀ।
ਦੇਖਣਾ ਕਿਸੇ ਦੀ ਐਵੇਂ ਨੂੰ ਤੀ ਨੂੰ
ਆ ਹੁਣ ਨੂੰ ਕਿੱਥੋਂ ਆ ਗਈ
ਨੂੰ ਤੀ
ਨੂੰ
ਆ ਨੂੰ?
ਨੂੰ ਤੀ
ਨੂੰ ਤੀ ਭੈਣ ਭੈਣ ਨੂੰ
ਹਾਂ
ਆਹ ਆਹ ਧੀਆਂ ਭੈਣਾਂ
ਕਿਸੇ ਨੂੰ ਬਦਨਾਮ ਨਹੀਂ ਕਰੀਦਾ ਹੁੰਦਾ ਯਾਰ,
ਉਹ ਤਾਂ ਤੈਨੂੰ ਛੱਡ ਦੂਗਾ ਤੂੰ ਮੇਰੇ ਨਾਲ ਗੱਲ ਕਰ ਲਈ।
ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਹਨਾ ਹਨਾ।
ਬਦਨਾਮ ਨਹੀਂ ਕਰੀਦਾ ਹੁੰਦਾ ਕਿਸੇ ਨੂੰ ਯਾਰ।
ਨਾ ਹੀ ਬਦਨਾਮ ਕਰਦੇ, ਜਮਾਂ ਹੀ ਨਹੀਂ ਕਰਦੇ,
ਤੂੰ ਤਾਂ ਮਾਰੂ ਲਪੜਾ ਕਾਜ
ਨਾ ਕਿਉਂ ਬਦਨਾਮ ਕੀਤਾ ਯਾਰ?
ਜਮਾਂ ਨਹੀਂ।
ਚ ਰਹਿਣ ਵਾਲੇ।
ਜਿਹੜੀ ਗੱਲ ਤੇਰੀ ਮਾਂ ਨਹੀਂ
ਹਾਂ
ਬਸ ਰਹਿ ਕਹਾਂ ਦੀ ਉਹ ਕੀ
ਮੰਨਦੀ ਅੱਜ ਅੱਖਾਂ ਦੇ ਸਾਹਮਣੇ ਦਿਖਾਉਣੀ ਤੈਨੂੰ
ਅੱਛਾ ਐਂ ਦੱਸ,
ਲਾਡੂ ਖਾਣਾ?
ਮਾਂ ਨੂੰ ਬਣਾਉਣਾ।
ਦੋਨਾਂ ਦੇ ਇੱਕੋ ਜਿਹੇ ਸੂਟ ਨੇ ਭੈਣਾਂ ਦੇ?
ਓਏ ਪਾ ਸਕਦੀ ਆ ਬਦਲ ਕੇ ਚਾਚਾ ਯਾਰ।
ਲੈ
ਹੁਣ ਉਹ ਦੇਖ ਚੱਪਲੇ ਤੇਰਾ ਕੁੜਤਾ ਮੈਂ ਕਿੰਨੇ ਦਿਨ ਹੋ ਗਏ ਪਾਈ ਫਿਰਦੇ ਨੂੰ।
ਇਹਦਾ ਮਜਬੂਰੀ ਆ।
ਜੱਬਲ ਨਾ ਬੋਲ ਮੇਰੇ ਮੁੰਡੇ ਨੂੰ, ਮੇਰੇ ਮੁੰਡੇ ਨੂੰ ਪਤਾ ਕਿੱਡਾ ਵੱਡਾ ਕੰਮ ਕੀਤਾ।
ਉਸੇ ਜੱਬਲ ਨੇ ਕੁਰਬਾਨੀ ਕੀਤੀ ਅੱਜ।
ਹਾਂ ਗੱਲਾਂ ਮਾਰਦਾ।
ਮੈਨੂੰ ਅੱਜ ਮਾਣ ਹੋ ਗਿਆ ਤੇਰੇ ਤੇ ਪੁੱਤਰਾ, ਮਾਣ ਹੋ ਗਿਆ ਤੇਰੇ ਤੇ ਅੱਜ।
ਹਾਂ ਦੇਖ ਤਾਂ ਸਹੀ। ਹਾਂ
ਜੱਸਾ ਜੀ ਨੰਬਰ ਇੱਕ।
ਜਿੰਦਾਬਾਦ
ਐ ਨੀ ਮੇਰੇ ਪੁੱਤ, ਹਾਏ ਹਾਏ ਮੈਂ ਮਰ ਜਾ। ਮੇਰੇ ਪੁੱਤ ਨੇ ਏਡਾ ਵੱਡਾ ਕੰਮ ਕੀਤਾ।
ਜਿੰਦਾਬਾਦ। ਹੈ
ਉਹ ਤੀਵੀਂ ਦਾ ਪੈਰਾਂ ਦਾ ਪਾਣੀ ਨਹੀਂ ਸੀ ਪੈਣ ਦਿੰਦੀ ਹੈ। ਮੈਨੂੰ ਬਾੜ ਬਾੜ ਪਵੇ ਜਦੋਂ ਮੈਂ ਘਰੇ ਗਈਆਂ।
ਚੱਕ ਬੇਬੇ, ਦੋਹੇ ਬਿਠਾਇਆ ਮੰਜੇ ਦੇ ਆਹਮਣੋ ਸਾਹਮਣੇ, ਹੁਣ ਕਰੋ।
ਹਾਂ ਹੁਣ ਬੁਲਾ ਇਹਨੂੰ ਭਾਬੀ ਜੀ ਨੂੰ, ਬੁਲਾ ਤੇਰੀ ਭਾਬੀ ਜੀ ਨੂੰ ਨਾ
ਭਾਬੀ ਜੀ ਨੂੰ ਬੁਲਾਵਾਂ?
ਚਾਚਾ ਚਾਚਾ
ਹਾਂ ਖੜ ਜਾ ਇੱਕ ਮਿੰਟ,
ਲਿਆ ਸੱਦ ਕੇ।
ਮੈਂ ਭੈਣ ਨੂੰ ਘਰੇ ਛੱਡਿਆ ਵਾ, ਠੀਕ ਆ, ਮੈਂ ਆ ਗਿਆ।
ਨਾ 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 ਹੁਣ ਤੂੰ ਬੋਂਗਾ ਬਣਿਆ ਬੈਠਾ, ਲਿਆ ਭਾਬੀ ਜੀ ਨੂੰ ਸੱਦ ਕੇ ਲਿਆ ਹੁਣ।
ਜਾਨਾ ਫਿਰ, ਐਡੀ ਗੱਲ ਹੈ, ਇਹਨਾਂ ਨੂੰ ਬਿਠਾ ਕੇ ਰੱਖਿਓ।
ਐਡੀ ਕੀ ਗੱਲ ਆ, ਬੈਠੇ ਨੇ।
ਹਾਂ
ਚਾਚਾ ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਮੰਮੀ ਨੂੰ ਬੁਲਾ ਲਿਆ ਸੀ, ਉਹਨੇ ਆ ਗਏ, ਮੈਂ ਤੇ ਭੈਣ ਮੈਂ ਭੈਣ ਨੂੰ ਘਰੇ ਛੱਡ ਆਵਾਂ।
ਉਹ ਐ ਨਹੀਂ, ਇੱਕ ਮਿੰਟ ਖੜ ਜਾ।
ਭੈਣ ਨੂੰ ਕਿਵੇਂ ਆ ਗਏ? ਐ ਕਿਵੇਂ ਆ ਗਏ?
ਆਪਦੇ ਔਕਾਤ 'ਚ ਰਹਿ ਨਾਲੇ ਮੈਂ ਤੁਹਾਨੂੰ ਦੱਸਾਂ ਗੱਲ।
ਮੈਂ ਐਂ ਗਿਆ ਤੇ ਐਂ ਆਇਆ।
ਭੈਣ ਨੂੰ ਆ ਗਏ। ਹਾਂ ਬਹਿ ਜਾ ਬਹਿ ਜਾ ਪੁੱਤਰਾ, ਬਹਿ ਜਾ ਹੁਣ ਤੂੰ ਇੱਥੇ ਬੈਠ ਜਾ।
ਅੱਛਾ ਜਾਨਾ ਮੈਂ।
ਹਾਂ ਹੁਣ ਅੱਖਾਂ ਨਾਲ ਅੱਖਾਂ ਇੱਧਰ ਬੁਲਾ ਕੇ ਗੱਲ ਕਰ ਲੈ।
ਲੈ ਕੂਲਰ ਸਾਫ਼ ਕਰਦਾ, ਇੱਕ ਤਾਂ ਬਾਹਲੀ ਗਰਮੀ ਹੋਈ ਪਈ ਐ, ਜੇ ਰੱਬ ਮੀਂਹ ਪਾ ਦੇ ਥੋੜਾ ਮੋਟਾ ਮੌਸਮ ਠੰਡਾ ਹੋ ਜੇ। ਲੈ ਅੱਜ ਫੇਰ ਆਉਂਦਾ ਇਹ ਤੁਰਿਆ, ਅੱਜ ਤਾਂ ਇਹਦਾ ਮੈਂ ਇੱਕ ਪਾਸਾ ਕਰਕੇ ਹੀ ਤੋਰੂੰਗੀ।
ਭਾਬੀ ਜੀ
ਆ ਕੁਲਦੀਪ ਕਿਵੇਂ ਆ ਗਿਆ ਅੱਜ ਫੇਰ?
ਉਹ ਦੇਖ ਲੈ ਲਾਡੀ ਉਹੀ ਕਰਤੂਤ ਫੇਰ ਖੰਡਿਆਈ ਜਾਂਦਾ।
ਅੱਜ ਕੀ ਕਰਤੂਤ ਖੰਡਿਆਤੀ?
ਉਹ ਕੁੜੀ ਬੈਠੀ ਆ ਸਾਡੇ ਘਰੇ, ਜੱਸਾ ਲੈ ਕੇ ਆਇਆ।
ਕਿਹੜੀ ਕੁੜੀ?
ਉਹੀ ਜਿਹੜੀ ਮੈਂ ਤੁਹਾਨੂੰ ਦੱਸਦਾ ਹੁੰਨਾ, ਮੈਂ ਤੁਹਾਨੂੰ ਕਿੰਨੇ ਵਾਰੀ ਸਮਝਾਇਆ ਵੀ ਆਪਣਾ ਸਮਝਾ ਲਓ ਮੁੰਡੇ ਨੂੰ।
ਹਾਏ ਹਾਏ ਕੁਲਦੀਪ, ਤੁਸੀਂ ਸਾਡਾ ਪੈਂਡਾ ਛੱਡੋਗੇ ਕਿ ਛੱਡਦੇ ਨਹੀਂ? ਕੱਲ ਪਰਸੋਂ ਤਾਂ ਤੇਰੀ ਤੀਵੀਂ ਇੱਥੇ ਪੱਟ ਕੇ ਗਈ ਆ ਗੋਡੇ ਗੋਡੇ, ਅੱਜ ਤੂੰ ਆ ਗਿਆ ਚੱਕ ਕੇ ਮੂੰਹ। ਮਾੜੀ ਮੋਟੀ ਸ਼ਰਮ ਮੰਨੋ,
ਓਏ ਆਪਣਾ ਭਾਬੀ ਜੀ ਆਪਣਾ ਆਪ ਦਾ ਘਰ ਹੈ ਤਾਂ ਆ ਜਾਈਦਾ, ਬਗਾਨੇ ਬੰਦੇ ਨੂੰ ਪਤਾ ਲੱਗ ਗਿਆ ਕੱਲ ਨੂੰ ਕੀ ਕਹੂਗਾ ਤੈਨੂੰ।
ਤੁਸੀਂ ਤਾਂ ਗਲ 'ਚ ਢੋਲ ਪਾ ਰੱਖਿਆ ਵਜਾਉਣ ਵਾਸਤੇ।
ਮੈਂ ਤਾਂ ਆਪਦਿਆਂ ਕਰਕੇ ਆ ਜਾਣਾ ਭਾਬੀ ਦੱਸਣ। ਗੱਲ ਸੁਣ ਲੈ, ਜੇ ਕਿਤੇ ਉਹ ਅੱਜ ਸ਼ਾਮ ਨੂੰ ਘਰੇ ਨਾ ਆਇਆ, ਫੇਰ ਤੈਨੂੰ ਪਤਾ ਲੱਗੂਗਾ।
ਕਿਉਂ ਤੁਸੀਂ ਨੇ ਕੀ ਜੰਦਾ ਲੈ ਰੱਖਿਆ ਫਿਰ ਵੀ ਉਹਨੂੰ ਕੱਢਣਾ ਹੀ ਨਹੀਂ?
ਸਾਡੇ ਘਰੇ ਬੈਠਾਗਾ, ਤੈਨੂੰ ਦੱਸਣ ਆਇਆ ਵੀ ਆ ਕੇ ਦੇਖ ਲੈ।
ਤੁਹਾਡੇ ਘਰੇ ਕੀ ਕਰਨ ਵਗਿਆ ਉਹ?
ਸਾਨੂੰ ਕੀ ਪਤਾ, ਉਹ ਆਏਗਾ, ਮੈਂ ਲੈ ਕੇ ਆਇਆਗਾ ਉਹਨੂੰ, ਆਹ ਦਿਖਾ ਵੀ ਆ।
ਆ ਫਿਰ ਤੂੰ ਐ ਕਹਿਣਾ ਵੀ ਮੈਂ ਕਰਤੂਤਾ ਖੰਡਾਉਂਦਾ ਫਿਰਦਾ ਗਲੀ ਗਲੀ।
ਹਾਂ ਮੈਂ ਕਰਤੂਤ ਖੰਡਾਉਣਾ, ਮੈਂ ਕਰਤੂਤ ਖੰਡਾਉਣਾ ਹੈ।
ਹਾਂ ਤੂੰ ਕੁਲਦੀਪ ਸੁਧਰਨਾ ਸੁਧਰ ਜਾ, ਆਪ ਮੇਰੇ ਕੋਲ ਕਰਦਾ ਕਿਸੇ ਨੇ ਗਾਟਾ ਲਾ ਦੂੰਗੀ ਜਾਂ ਨਾ ਲਾ ਦਾਂ।
ਭਾਬੀ ਜੀ ਆ ਲਓ, ਹਾਜ਼ਰ ਹੈ, ਜਾਨ ਹਾਜ਼ਰ ਹੈ, ਕਰ ਦਿਓ ਬੱਕਰਾ ਹਲਾਲ, ਕੋਈ ਚੱਕਰ ਨਹੀਂ, ਤੁਹਾਡੀ ਖਾਤਰ ਤਾਂ ਜਾਨ ਵੀ ਹਾਜ਼ਰ ਹੈ ਭਾਬੀ ਜੀ।
ਤੂੰ ਤਾਂ ਬੇਸ਼ਰਮੀ ਤਾਂ ਰੱਖੀ ਐ।
ਪਰ ਤੁਸੀਂ ਨਾ ਐਂ ਕਰੋ,
ਹਾਏ ਹਾਏ ਕੁਲਦੀਪ, ਤੂੰ ਤਾਂ ਸ਼ਰਮ ਲਾ ਲਈ, ਠੀਕ ਐ? ਇੰਨੀ ਸ਼ਰਮ ਕੋਈ ਬੰਦਾ ਲਾਉਂਦਾ ਨਹੀਂ। ਚੱਲ ਮੈਂ ਤੇਰੇ ਨਾਲੇ ਚੱਲਦੀ ਆ।
ਆ ਜਾਓ, ਆ ਆ ਕਰ ਰੱਖ ਦਿਓ, ਆ ਜਾਓ ਆ ਜਾਓ,
ਹਾਂ ਚੱਲ, ਲੈ ਚੱਲ ਚੱਲ, ਤੂੰ ਲਾਉਣੀ ਆ ਤੇਰੀ ਅੱਜ ਮਾੜੀ ਮੋਟੀ ਧੌਣੀ। ਚੱਲ ਚੱਲ ਆ ਜਾ।
ਤੁਸੀਂ ਆ ਕੇ ਦੇਖੋ ਤਾਂ ਸਹੀ, ਤੁਹਾਨੂੰ ਪਤਾ ਲੱਗ ਜੂ।
ਤੂੰ ਮਾੜਾ ਜਿਹਾ ਪਰਾਂ ਨੂੰ ਹੋ ਕੇ ਬਹਿ ਜਾ, ਜ਼ਰੂਰੀ ਆ।
ਓਏ ਠੰਡੀ ਰਹਿ, ਕੋਈ ਨਹੀਂ।
ਜੱਬਲ ਜੱਬਲ ਮੇਰੇ ਮੁੰਡੇ ਨੂੰ ਸਾਰੀ ਦਿਹਾੜੀ ਐਂ ਲਾਈ ਰੱਖਦੇ ਨੇ। ਆਉਂਦੀ ਹੂੰ ਤੇਰੀ ਮਾਂ ਕੋਈ ਨਾ ਲੈਣ ਗਿਆ, ਉਹ ਕਿਹੜਾ ਛੇਤੀ ਮੁੜਿਆ ਘੁੱਗੂ, ਕਿਹੜਾ ਛੇਤੀ ਮੁੜਿਆਊਗਾ। ਉੱਥੇ ਜਾ ਕੇ ਮੈਂ ਮੈਂ ਇਹ ਕਰੀ ਭਾਬੀ ਜੀ ਭਾਬੀ ਜੀ।
ਲੈ ਉਹ ਆ ਗਈ ਮੇਰੀ ਮਾਂ।
ਆ ਗਈ।
ਹੁਣ ਹੁਣ ਦੇਖ ਲਿਓ ਫਿਰ, ਐਵੇਂ ਕਿਸੇ ਦੀ ਅਹ, ਕੁੜੀ ਨੂੰ ਤੁਸੀਂ ਬਦਨਾਮ ਕੀਤਾ।
ਹਾਂ ਹਾਂ, ਕੋਈ ਨਾ ਕੋਈ ਨਾ।
ਬੇਬੇ ਇੱਧਰਲਾ ਮੰਜਾ ਛੱਡ ਦੋ ਚਾਚੀ ਥੋੜੀ ਜੀ।
ਲੈ ਪੁੱਤ, ਆ ਜਾਓ ਆ ਜਾਓ ਭੈਣ ਜੀ, ਬੈਠੋ। ਆ ਕਰਤੂਤ ਦੇਖ ਲਓ।
ਕੋਈ ਮੇਰੀ ਗੱਲ ਸੁਣੋ, ਭਾਬੀ ਜੀ ਦਾ ਕੋਈ ਕਸੂਰ ਨਹੀਂ ਹੈਗਾ,
ਹਾਂ। ਲੈ ਕਿਉਂ
ਨਾ
ਬਾਹਰ ਜਾਣ ਦੋਨੋਂ ਨੂੰ।
ਬੇਬੇ
ਨਾ
ਕੀ ਹੋ ਗਿਆ?
ਬੇਬੇ ਲੱਗ ਗਿਆ ਸਫਾਈਆਂ ਦੇਣ।
ਕੀ ਸੀਗਾ ਤਾਂ ਤੈਨੂੰ ਜਾਣ ਸਾਰੇ ਨੇ ਦੇ ਦੇ ਤੇ।
ਪਿਓ ਹੁੰਦਾ ਹੈ ਪਿਓ ਏ ਪੁੱਤਰਾਂ ਵਾਲਿਓ।
ਲੈ
ਬੇ ਹੋ ਕੀ ਗਿਆ ਤਾਂ ਦੱਸ ਦੋ,
ਆ ਦੇਖ ਲੈ,
ਦੇਖੋ ਹੁਣ ਦੱਸਿਆ
ਕਿਉਂ ਕੱਟ ਕਰਿਆ ਇਹ?
ਆ ਦੇਖ ਲੈ ਇਕੱਠ ਕਰਿਆ।
ਦੇਖ ਸਪਨੋ ਤੇਰਾ ਨਿਕਲ ਆਏਗੀ।
ਹਾਂ ਹਾਂ,
ਦੇਖ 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 ਕੌਣ ਆਏ।
ਕੌਣ ਹੈ ਇਹ?
ਆਓ ਦੇਖ
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਕਿਹੜਾ
ਹਾਂ
ਲੈ,
ਜਾਣਦੀ ਇਹਨੂੰ।
ਕੋਈ ਨਾ, ਤੇਰੀ ਕਰਾਉਣਾ ਇੰਟਰੋਡਕਸ਼ਨ।
ਇਹੀ ਤਾਂ ਫਿਰਦੀ ਆ ਤੇਰੇ ਮੁੰਡੇ ਨਾਲ ਖੇਤਾਂ 'ਚ ਬਾਕੀਆਂ ਪਾਉਂਦੀ। ਵੇ ਖੜ ਜਾਵੇ, ਪਹਿਲਾਂ ਪਾਉਂਦੀ ਫਿਰਦੇ
ਹਾਂ
ਵੇ ਲਾਡੀ, ਆ ਕੀ ਹੈ?
ਖੇਤਾਂ 'ਚ।
ਹੈ ਬੀਬੀ, ਪਤਾ ਨਹੀਂ ਭੈਣ ਆ ਇਹ
ਆ ਕੀ ਹੈ?
ਲੈ
ਨਿੱਕੀ ਅਹ,
ਲੈ
ਲੈ
ਬੀਬੀ ਮੈਨੂੰ ਬਦਨਾਮ ਕਰਦੇ ਆ, ਬਦਨਾਮ ਕਰਦੇ ਆ।
ਲੈ, ਹੁਣ ਕਿਵੇਂ ਫੂਕਦਾ, ਕਿਵੇਂ ਫੂਕਦਾ।
ਤਾਈ ਐ ਦੱਸ ਕਿਹੜੀ ਭੈਣ ਨੂੰ ਖੇਤ ਚ ਮਿਲਦੇ ਹੁੰਦੇ ਆਪਾਂ?
ਬੇ ਤੇ ਮੈਨੂੰ ਕੀ ਪਤਾ ਹੈ ਕੌਣ ਹੈ, ਅਸੀਂ ਤਾਂ ਜਾਣਦੀ ਨੀ ਇਹਨੂੰ।
ਲੈ ਤੀਵੀਂ ਵੀ
ਲੈ
ਅਸੀਂ ਨਹੀਂ ਜਾਣਦੇ ਜੂਣਦੇ
ਮੁੱਕਰ ਗਈ,
ਭਾਬੀ ਜੀ, ਮੈਂ
ਹੈਗੇ।
ਦੇਖ ਲੈ।
ਮੈਂ ਦੱਸਦਾ, ਦੋ ਤਿੰਨ ਵਾਰੀ ਇਹੀ ਕਸ ਹੋਇਆ। ਮੈਂ ਜੱਸੇ ਨੂੰ ਛੱਡ ਦਿੰਦਾ ਸੀ ਵੀ ਚੱਲ ਯਾਰ ਕੋਈ ਗੱਲ ਨਹੀਂ, ਕਿਤੇ ਕਹਿੰਦਾ ਜੀ ਫਲਾਨੇ ਦਾ ਸ਼ੀਰੀ ਹੈ, ਕਿਤੇ ਕਿਸੇ ਦਾ ਸ਼ੀਰੀ ਹੈ। ਅੱਜ ਜੱਸਾ ਚੱਲ ਇਹ ਲੈ ਕੇ ਆਇਆਗਾ,
ਨਲੀ ਪੁੰਜੇ ਕਿਤੇ।
ਮੇਰਾ ਕਸੂਰ ਕੋਈ ਨਹੀਂ। ਮੈਂ ਤਾਂ ਇਹਨੂੰ ਕਹਿੰਦਾ ਸੀ ਬਹੁਤ ਵਧੀਆ ਬੰਦਾ, ਹੁਣ
ਵੀਰੇ ਦਾ ਬੁੰਦਾ ਨਾ
ਹੈਗਾ ਮੇਰਾ ਚਾਚਾ ਹੈਗਾ।
ਕਰਾਂਗੀ ਆਹ ਮੂਹਰੇ ਬਿਠਾਤੀ ਲਿਆ ਕੇ ਜੱਸੇ ਨੇ, ਸਾਡੇ ਵਾਲੇ ਜੱਪੜ ਜੇ ਨੇ।
ਲੈ ਹੁਣ ਚਾਚਾ ਕੋਲ ਤਾਇਆ ਕੋਲ ਚਾਚਾ।
ਓਹੋ, ਮੈਨੂੰ ਐ ਤਾਂ ਦੱਸੋ ਵੀ ਪੁਠਾਈ ਕਿਉਂ ਆ, ਕੀ ਕਾਰਨ ਹੈ? ਸਾਡੇ ਨਾਲ ਤਾਂ ਕਿਹੜਾ ਕੋਈ ਲਾਗਾ ਸਾਗਾ
ਲੈ ਹਜੇ ਕਾਰਨ ਆ ਤਾਂ ਪਿੱਟੀ ਸਾਰਾ ਤੇ ਮਰਿਆ ਗਵਾਂਢੀਆਂ ਦਾ, ਉਹ ਗੱਲ ਤੇਰੀ ਆ।
ਔਰ ਸਾਨੂੰ ਕੀ ਪਤਾ?
ਗੱਲ ਤਾਂ ਤੇਰੇ ਮੁੰਡੇ ਦੀ ਹੋ ਰਹੀ ਹੈ, ਮੰਗ ਤੇ ਤੇਰੇ ਮੁੰਡੇ ਦੇ ਫਿਰਦੀ ਆ ਇਹ।
ਮੈਨੂੰ ਜਾਣਦੀ ਆ ਉਹ, ਜਾਣਦੀ ਆ, ਜਾਣਦੀ ਤਾਂ ਨਹੀਂ ਮੈਨੂੰ
ਆਹੋ
ਨਾ ਨਾ
ਜਾਣਦੀ।
ਉਹ ਦੇਖ ਲੈ, ਕਹਿੰਦੀ ਜਾਣ।
ਜਾਣਦੀ ਆ ਨੀ ਤੂੰ ਬਾਜਾ ਟੱਕਾ
ਜਾਣਦੀ ਹੈ ਕਿ ਨਹੀਂ ਜਾਣਦਾ?
ਓਏ
ਗੁੱਚੀ ਚ ਮਾਰੂ ਮੈਂ।
ਗੁਦਰੀ ਚ ਹੱਥ ਪਾਉਣਾ, ਮੈਂ ਮੂੰਹ ਤੇ ਮਾਰੂ ਲਾ ਬੜਾ।
ਕੋਈ ਨੀ, ਕੋਈ ਕੋਈ ਨਹੀਂ,
ਆਏ ਕਿਵੇਂ ਮਾਰੇਂਗਾ ਤੂੰ ਮੇਰੇ
ਹਾਂ, ਬੰਦਿਆਂ ਵਾਂਗੂ।
ਲੈ
ਮੁੰਡੇ ਦੇ ਪੁੱਤ?
ਫਿਰ ਇਹਦਾ ਕੀ ਹੱਥ ਆ ਗੁਦਨੀ
ਦੇਖ ਲੈ, ਦੇਖ ਲੈ,
ਹਾਂ ਹੱਕਾ ਨਾ ਤੂੰ ਮੰਨਣ ਚ ਨਹੀਂ ਆਉਂਦੀ, ਕੀ ਗੱਲ?
ਚ ਹੱਥ ਪਾਉਂਦਾ ਜਦੋਂ ਮੈਂ ਹੈ ਹੀ ਨਹੀਂ, ਮੇਰੀ ਭੈਣ ਹੋਊਗੀ ਫਿਰ, ਮੇਰੀ ਭੈਣ ਹੋਊਗੀ ਜਦੋਂ ਮੈਂ ਹੈ ਹੀ ਨਹੀਂ ਕਿ ਤੁਸੀਂ ਊਂ।
ਨਾ ਭੈਣ ਹੋਊਗੀ, ਭੈਣ ਹੋਊਗੀ।
ਮੇਰੀ ਗੱਲ ਸੁਣ, ਤੁਸੀਂ ਕਹਿੰਦੇ ਹੋ ਹਨਾ ਵੀ ਤੂੰ ਸੀ ਤੂੰ ਸੀ ਤੁਹਾਡਾ ਮੁੰਡਾ ਆ ਗਵਾਂਢੀਆਂ ਦਾ ਬਣ ਜਾਊਗਾ, ਆ ਗਵਾਂਢੀਆਂ ਦਾ ਤੁਹਾਡਿਆਂ ਦਾ।
ਕਿਹਦਾ? ਨੀ ਨੀ ਤੂੰ ਸਾਡੇ ਐਵੇਂ ਜਾਗ
ਐਨੇ ਜੋਗੀ ਹੈ ਨਹੀਂ ਗਵਾਂਢੀ ਮੈਨੂੰ ਰੱਖ ਲੈਣਾ। ਹਾਂ
ਹੂੰ,
ਜਾਗਦਾ ਨੂੰ ਪੈਂਦੀ ਨਾ ਪਾਣੀ ਸਾਨੂੰ ਤੂੰ।
ਮੈਂ ਤੰਗ ਕਰਦਾ ਨਾ ਕਰਦੇ ਨੂੰ। ਹਾਂ
ਮੈਂ ਤਾਂ ਚੁੱਪ
ਫਿਰ
ਕਰਦੀ ਨੀ।
ਕਰ ਗਿਆ।
ਮੈਂ ਕਿਹੜਾ ਜਾਣਦੀ ਆ, ਮੈਂ ਤਾਂ ਇੱਕ ਦੋ ਵਾਰੀ ਮੋਟਰਸਾਈਕਲ ਤੇ ਗਈ ਆ ਇਹਦੇ
ਹੁਣ ਤੁਸੀਂ ਦੇਖ ਲਓ
ਹਾਂ
ਨਾਲ।
ਜਦੋਂ ਕੋਈ ਗੱਲ ਨਹੀਂ, ਦੇਖ ਲੋ ਦੇਖ ਲੋ ਕਰੀ ਜਾਂਦਾ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਹੈਗੀ।
ਆਪਦਾ, ਤੁਸੀਂ ਦੇ
ਨੀ ਨੀ ਤੂੰ ਅੱਖਾਂ ਦਾ ਪੱਟੀ ਲਾ ਲੈ, ਤੈਨੂੰ ਅੱਗੇ ਪਤਾ ਲੱਗੂ ਜਿੱਥੇ ਤੈਨੂੰ ਲੋਕਾਂ ਨੇ ਆ ਕੇ ਘਰੇ ਫੜਾਤੀ, ਫੇਰ ਵੀ ਮੰਨੇਗੀ।
ਕਾਲਜ ਜਾਂਦਾ ਬੈਗ ਲੈ ਕੇ
ਹਾਂ
ਹਾਂ
ਹੈ, ਆਹ ਦੇਖ ਲੈ ਕੀ ਹੁਣ ਤਾਂ ਮੰਨ ਜੋ।
ਨੀ ਅੱਜ ਤਾਂ ਘਰ ਦਾ ਗੱਲ ਕਰ ਲੂ, ਜਦੋਂ ਬਾਹਰ ਖਿੰਡ ਗਈ ਫੇਰ ਕੀ ਕਰੇਂਗੀ? ਮਨਾ ਲੈ
ਬੀਬੀ ਤੂੰ ਐ ਕਰਨਾ ਨਾ ਰਾਏ ਮਸ਼ਵਰਾ ਕਰਨਾ, ਭੈਣ ਨੂੰ ਛੱਡ ਕੇ ਆ ਗਿਆ।
ਬੇ ਤੂੰ ਬਾਜਾ ਠੇਕੇ ਤੇ ਆਵੇਂਗਾ ਭੈਣ ਨੂੰ।
ਓਏ ਮਾਪੀ ਛੱਡਾਂ ਬਾਜਾ ਨਹੀਂ ਗੁੱਡੀ ਤੂੰ। ਹਾਂ
ਮੇਰੀ ਗੱਲ ਸੁਣ, ਨਵੇੜੇ ਲੈ ਇਹਦੇ ਨਾਲ। ਕੌਣ ਹੈ ਇਹ ਤਾਂ ਦੱਸ ਦੇ। ਇਹਨਾਂ ਨੇ ਇਹਨਾਂ ਨੇ ਤਾਂ ਸ਼ਰਮ ਲਾ ਰੱਖੀ ਹੈ।
ਭੈਣ
ਜੱਸੇ ਬਾਰ ਬਾਰ ਭੈਣ ਨਾ ਕਹਿ।
ਰਿਸ਼ਤੇ ਬਦਲੀ ਜਾਂਦਾ ਮਿੰਟਾਂ ਮਿੰਟਾਂ ਬਾਅਦ।
ਹਾਂ ਰਿਸ਼ਤੇ ਨਾ ਬਦਲ, ਇਹ ਕੰਮ ਪੁੱਠਾ ਹੋ ਜਾਂਦਾ।
ਹਾਂ, ਰਿਸ਼ਤੇ ਨਹੀਂ ਬਦਲਦਾ, ਕਿਵੇਂ ਆਂਡੇ ਕੱਢਦੀ ਆ ਮੁੰਡੇ ਕੰਨੀ।
ਮੁੰਡਾ ਸਾਡਾ ਹਜੇ ਹਾਈ ਵੀ ਨਹੀਂ ਸੀ, ਮਗਰ ਮਗਰ ਫਿਰਦੀ ਆ ਤੂੰ।
ਹਾਂ
ਉਹ ਬੇਬੇ ਰਹਿਣ ਦੋ, ਘੱਟ ਇਹ ਵੀ ਨਹੀਂ ਸੀ। ਹਾਂ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ।
ਮੈਂ ਤਾਂ ਵੇ ਮੈਂ ਦੱਸਿਆ ਆ, ਤੇਰੀ ਮਾਂ ਦੀ ਨਹੀਂ ਪਤਾ ਕਦੇ ਇੱਧਰ ਹੁੰਦੀ ਆ, ਕਦੇ ਉੱਧਰ ਹੁੰਦੀ ਆ, ਕਦੇ ਉੱਧਰ ਹੁੰਦੀ ਆ।
ਹਾਂ ਇੱਥੇ ਆ।
ਵੀ ਮੈਂ ਮੈਂ ਕਰੀ ਜਾਂਦਾ ਤਾਂ ਹੋਣਾ ਪੈਂਦਾ, ਕੀ ਕਰਾਂ?
ਓਏ ਆਪ ਦਾ ਤਾਂ ਕਹਿ ਦਿੰਦੇ ਆ।
ਮੈਨ ਮੈਨ ਕਰੀ ਜਾਂਦਾ।
ਤਾਈ ਐਦੋਂ ਵੀ ਏ ਸਿੱਧੀ ਬਾਤ ਭੱਜ ਗਏ।
ਓਏ
ਕੋਈ ਨਹੀਂ, ਕੋਈ ਨਹੀਂ ਪੁੱਤ, ਕਦੇ ਫੇਰ ਚੜਨਗੇ ਟਿੱਕੇ, ਦੇਖੀ ਸਹੀ ਤੂੰ ਨਾ।
ਦੇਖ ਲੈ ਭਾਬੀ ਜੀ, ਆਹ ਦੇਖ ਤੇਰੇ ਸਾਹਮਣੇ, ਜੇ ਮੁੰਡੇ 'ਚ ਕਸੂਰ ਨਾ ਹੁੰਦਾ ਅੱਜ ਭੱਜਦਾ ਨਹੀਂ ਸੀ।
ਭੱਜਿਆ ਕਿਉਂ? ਭੱਜਦਾ ਨਹੀਂ।
ਹਾਏ ਵੇ, ਕੀ ਕਸੂਰ ਆ ਇਹਦਾ?
ਹਾਂ,
ਇਹਦਾ ਕੋਈ ਗੱਲ ਸਹੀ ਤਾਂ ਹੋਈ ਨਹੀਂ।
ਤੇਰੇ ਸਾਹਮਣੇ ਤਾਂ ਭੱਜ ਗਿਆ ਅੱਖਾਂ 'ਚ ਧੂੜਾ ਪਾ ਕੇ।
ਮੈਂ ਜਦੋਂ ਪੈਂਡੇ ਨਹੀਂ ਹਟਦਾ, ਕੀ ਕਸੂਰ ਕੱਢੂ ਬਾਈ?
ਚੁੱਪ ਕਰ ਜਾ ਬਾਪੂ, ਸਾਰੀ ਫਿਲਮ ਦਿਖਾਤੀ ਹੈ, ਕਹਿੰਦੀ ਕੁਛ ਨਹੀਂ ਹੋਇਆ।
ਚੱਲ ਕੋਈ ਕੋਈ ਨਹੀਂ, ਇਹਦਾ ਕੋਈ ਕਸੂਰ ਨਹੀਂ ਭਾਬੀ ਜੀ ਦਾ ਨਾ।
ਖਰਚਾ ਨਾ, ਮੇਰੀ ਗੱਲ ਸੁਣ। ਨੀ ਨੀ ਤੇਰੇ ਮੂਹਰੇ ਚਾਹ ਪਈ, ਵਿੱਚ ਮੱਖੀ ਪਈ, ਤੂੰ ਆਈ ਪੀ ਜਾਨੀ ਆ, ਸ਼ਰਮ ਮੰਨਣੀ ਮਾੜੀ ਮੋਟੀ।
ਓਹੋ, ਤੂੰ ਹੀ ਪਿੰਦੀ ਹੋਣੀ ਮੱਖੀ ਮੁੱਖੀ ਚਾਹ ਤੂੰ।
ਹਾਂ, ਅੱਖੀ ਅੱਖੀ ਦੇਖ ਕੇ ਮੱਖੀ ਨਹੀਂ ਨਿਕਲਦੇ ਹੁੰਦੇ।
ਉਹ ਚੱਲ ਕੋਈ ਨਹੀਂ,
ਹਾਂ,
ਉਹ ਤਾਂ
ਹੁਣ ਇਹਨਾਂ ਦਾ ਤਾਂ
ਤੈਨੂੰ ਮੈਂ ਦੱਸਾਂ, ਹਾਂ, ਸਾਨੂੰ ਕਾਹਨੂੰ ਸ਼ਰਮ ਆ?
ਹੈ ਨਹੀਂ ਸ਼ਰਮ ਮਾੜੀ ਮੋਟੀ, ਤੂੰ ਤਾਂ ਤੀਜੇ ਦਿਨ ਝੱਜੂ ਪਾ ਕੇ ਬਹਿ ਜਾਂਦੇ ਹੋ। ਹਾਂ ਤੁਹਾਡੇ।
ਤੇਰੇ ਮੁੰਡੇ ਨੂੰ ਸ਼ਰਮ ਆ ਜਿਹੜਾ ਲੈ ਕੇ ਖੇਤਾਂ ਚ ਤੁਰਿਆ ਫਿਰਦਾ।
ਓਏ
ਤਾਈ ਜਿੱਧਰ ਵਿਆਹ ਕੇ ਲਿਆ ਉਧਰ ਵੀ ਆ ਕਹਿੰਦੀ ਇਹ ਭੈਣ ਲੱਗਦੀ ਇਹਦੀ।
ਹਾਂ ਹਾਂ, ਤੂੰ ਦੇਖੀ ਸਹੀ, ਇੱਕ ਦਿਨ ਪਤਾ ਲੱਗੂ ਤੈਨੂੰ।
ਜੱਸੇ, ਉਹ ਜੱਸੇ
ਉਹ ਬਸ ਕਰੋ, ਬਸ ਕਰੋ, ਤੂੰ ਦਿਮਾਗ ਨਾ ਚੱਟੋ ਫਾਲਤੂ।
ਹਾਂ, ਆ ਦੇਖ ਲਿਆ ਹੁਣ, ਦੇਖ ਲਿਆ ਬੇ ਤੂੰ ਹਜੇ ਫੇਰ ਭਾਬੀ
ਭਾਬੀ ਜੀ, ਉਹ ਲੈ
ਹਲੇ ਵੀ ਹਲੇ ਵੀ ਸਫਾਈਆਂ ਦਿੰਦਾ ਏ
ਜੀ, ਤੂੰ ਬੈਠਾ ਨਾ ਕਦੇ ਘਸੁੰਨ ਖਾ ਲਈ।
ਉਹ ਘਰੇ ਆਇਆਂ ਨੂੰ ਨਹੀਂ ਐ ਕੁਛ ਕਹਿੰਦੇ ਹੁੰਦੇ, ਬੋਲਦਾ ਇੰਨਾ ਨਹੀਂ ਬੋਲਦੇ ਹੁੰਦੇ।
ਭਾਬੀ ਜੀ, ਭਾਬੀ ਜੀ, ਤੂੰ ਬੜਾ ਟਿੱਕਾ
ਓਏ ਓਏ ਅਗਲਿਆਂ ਨੂੰ ਪਤਾ ਲੱਗ ਗਿਆ ਇੰਨਾ ਕਿ ਬਸ ਬਸ ਹੁਣ ਬੇਇੱਜ਼ਤੀ ਆਏ ਥੋੜੀ।
ਜਾਂ ਨਾਲੀ ਭੱਜਾ ਦੇ ਲੱਗ ਗਿਆ, ਮਰਦੀ ਤਾਂ ਹੈ ਨਹੀਂ ਉਹ।
ਲੈ, ਹਜੇ ਬੇਇੱਜ਼ਤੀ ਮੰਨਦਾ ਨੂੰ। ਐ ਕਰ ਬੇ ਤੂੰ, ਮੈਂ ਤਾਂ ਕਹਿੰਦੀ ਐ ਕਰ, ਤੂੰ ਰਲੀ ਉਹਨਾਂ ਨਾਲ ਜਾ।
ਲੈ ਹੈ ਦੱਸ ਫਿਰ,
ਨਾ, ਉਹਨਾਂ ਨਹੀਂ ਵਗ ਜਾ, ਇੱਥੇ ਨਾ ਹੀ ਮੁੜ ਕੇ ਜਾ, ਭੱਗ ਜਾ ਉਹਨਾਂ ਨਾਲ ਰਲ ਜਾ।
ਲੈ ਆ ਨਵੀਂ ਆ ਯਾਰ ਕੰਮ ਹੋ ਗਿਆ। ਜੱਸੇ ਮੈਂ ਤੇਰੇ ਨਾਲ ਇੰਨੀ ਹੈਲਪ ਕਰਾਈ ਆ ਯਾਰ,
ਨਾ ਮਈਆਂ ਕੰਮ ਕਰਾਈ ਐ ਨਾ ਹੈਲਪ
ਤੂੰ ਮੇਰੇ ਨਾਲ ਕੋਈ ਹੈਲਪ ਨਹੀਂ ਕਰਾਈ, ਜਿਹੜਾ ਕੋਈ ਕੀਤਾ ਮੈਂ ਇਕੱਲੇ ਨੇ ਕੀਤਾ ਆ ਨਾਲੇ।
ਤੂੰ ਛੱਤਰ ਨਾ ਖਾ ਲਈ ਮੈਥੋਂ
ਮੇਰੀ ਤਾਂ ਕਦੇ ਕਰਾਈ ਹੋਈ ਨਹੀਂ। ਤੂੰ ਮੇਰੇ ਮੁੰਡੇ ਤੇ ਹੱਥ
ਚੱਪਲ ਵਿੱਚ ਹੀ
ਕਿਤੇ।
ਵੀ ਲਾ ਕੇ ਦੇਖ।
ਰੱਖ ਰੱਖ ਚੱਪਲ, ਇਹ ਤੋਂ ਮੈਨੂੰ ਬਹੁਤ ਨਫ਼ਰਤ ਆ।
ਹਾਂ, ਹੱਥ ਵੀ ਲਾ ਕੇ ਦੇਖ ਮੇਰੇ ਮੁੰਡੇ ਤੇ।
ਹਾਂ ਬੇਬੇ, ਬਹੁਤ ਪਈਆਂ ਨੇ ਪਹਿਲਾਂ ਮੇਰੇ।
ਆਏ ਕਿਵੇਂ ਮਾਰੂ ਹੁਣ ਹੈ?
ਇਹਨੂੰ ਲੈ ਜਾ, ਮੇਰੀਆਂ ਅੱਖਾਂ ਤੋਂ ਪਰੇ ਲੈ ਜਾ, ਲੈ ਜਾ।
ਆਏ ਕਿਵੇਂ ਲੈ ਜਾ ਅੱਖਾਂ ਤੋਂ ਪਰੇ? ਨਾ ਉਹਨੂੰ ਤਾਂ ਕਿਹਾ ਨਹੀਂ ਜਿਹੜਾ ਚੰਦ ਚੜਾ ਤਾ ਜਿਹਨੇ।
ਮੈਂ ਜਾ ਕੇ ਮੈਂ ਮੈਂ ਉਹਨਾਂ ਜਾ ਕੇ ਉਹਨਾਂ ਭਾਬੀ ਜੀ ਕੋਲੇ
ਜੱਬੇ ਤੂੰ ਬਾਹਰ ਤੇਰਾ ਫੇਰ ਛੱਤਰ ਲਾਊਗੀ ਉਹ।
ਐਂ ਕਿਵੇਂ ਲਾਊ, ਮੈਂ ਉਹਨੂੰ ਪੂਰਾ ਮਨਾ ਕੇ ਆਉਂਗਾ ਵੀ ਹਾਂ ਹੁਣ ਆਹ ਦੇਖ।
ਵੇ ਤੂੰ ਵੇ ਤੂੰ ਕਿਉਂ ਤੀਵੀਂ ਤੋਂ ਛੱਤਰ ਖਾਈ ਜਾਨਾ?
ਇਹਦੇ ਨਾਲ ਹੁਣ ਤਾਂ ਮੇਰੇ ਜੇਲ੍ਹ 'ਚ ਹੀ ਹੋਣਗੇ।
ਕਿਉਂ ਛੱਤਰ ਖਾਈ ਜਾਨਾ ਤੂੰ?
ਉਹ ਕਹਿੰਦੀ ਸੀ, ਕਹਿੰਦੀ ਜੇਲ੍ਹ 'ਚ ਚਕਾਉ, ਉੱਥੀ ਰੋਟੀ ਫੜਾਈ ਇਹਦੀ। ਹਾਂ
ਕਹਿੰਦੀ ਸੀ
ਜਾ ਵਗ ਜਾ,
ਹਾਂ
ਭਾਬੀ, ਐਂ ਕਹਿੰਦੀ ਸੀ,
ਵਗ ਜਾ,
ਕਹਿੰਦੀ ਸੀ।
ਕਹਿੰਦੀ ਸੀ ਹੈ
ਹਾਂ ਵਗ ਜਾ, ਹਾਂ
ਹਾਂ
ਐਂ ਕਹਿੰਦੀ ਸੀ।
ਹਾਂ, ਹੋਰ ਕਿਤਾ ਨਹੀਂ।
ਹੋਰ
ਫੇਰ ਤਾਂ ਮੈਂ ਲਾਜ਼ਮੀ ਪੁੱਛ ਕੇ ਆਊਂ।
ਹਾਂ ਜਾ
ਜਾ ਜਾ
ਹਾਂ ਜਾਓ।
ਵੜ।
ਤੂੰ ਖਾ।
ਲੈ ਦੇਖ ਲਾ, ਆਓ ਨਿਕਲ ਗਿਆ।
ਹੁਣ ਕੀ ਕਰੀਏ
ਕੋਈ ਨਾ ਪੁੱਤ, ਮਨਾਉਣੇ ਤਾਂ ਮੈਨੂੰ ਆਉਂਦੇ ਨੇ, ਤੂੰ ਫਿਕਰ ਨਾ ਕਰ,
ਬੇਬੇ? ਕਹਿੰਦੇ ਨਹੀਂ ਹੁੰਦੇ ਹਰ ਕੁੱਤੇ ਦਾ ਦਿਨ ਆਉਂਦਾਗਾ, ਇਹਨਾਂ ਦਾ ਦਿਨ ਆ ਆ ਕੇ ਲੰਘੀ ਜਾਂਦਾ, ਪਰ ਇੱਕ ਦਿਨ ਐਸਾ ਦਿਨ ਆਊਗਾ ਉਹ ਦਿਨ ਲੰਘਣਾ ਹੀ ਨਹੀਂ ਹੈਗਾ ਗਾ। ਹਾਂ ਹਾਂ ਚਲ ਕੋਈ ਨਹੀਂ, ਅਗਲੀ ਵਾਰ ਸਹੀ ਬੇਬੇ।
ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ। ਆ ਜਾ, ਪਾਣੀ ਦੀ ਘੁੱਟ ਪੀ ਲਾ।
ਬੁੱਗੇ, ਉਹ ਬੁੱਗੇ, ਤੂੰ ਕਮਾਲ ਕਰਦਾ ਯਾਰ, ਤੂੰ ਇਹਨਾਂ ਦੇ ਘਰੇ ਕਿਉਂ ਆ ਗਿਆ ਅੱਜ?
ਕੌਣ ਬੁੱਗਾ?
ਤੁਸੀਂ?
ਮੂੰਹ ਤਾਂ ਮਾਰੂ ਲਫੜਾ ਮੈਂ। ਉੱਥੇ ਤਾਂ ਤੂੰ ਮੈਨੂੰ ਭੈਣ ਕਹਿੰਦਾ ਸੀਗਾ।
ਓਏ ਉਹ ਤਾਂ ਯਾਰ ਜਦੋਂ ਬੰਦਾ ਬਿਪਤਾ 'ਚ ਫਸਿਆ ਹੁੰਦਾ ਤੁਹਾਨੂੰ ਪਤਾ ਫਿਰ ਗਧੇ ਨੂੰ ਵੀ ਪਿਓ ਕਹਿਣਾ ਪੈਂਦਾ।
ਬਸ ਫਿਰ ਤੂੰ ਗਧੇ ਨੂੰ ਪਿਓ ਕਹਿ ਲਾ, ਠੀਕ ਆ? ਮੈਨੂੰ ਬੁੱਗਾ ਬਾਗਾ ਨਾ ਕਹਿ।
ਪਹਿਲਾਂ ਤੂੰ ਇੱਥੇ ਕੀ ਕਰਨ ਆ ਗਈ ਸੀ ਮੈਨੂੰ ਦੱਸ?
ਮੈਂ ਤੈਨੂੰ ਕਹਦਾ ਵੀ ਮੈਨੂੰ ਤੂੰ ਐਂ ਦੱਸ ਵੀ ਪਹਿਲਾਂ ਤੂੰ ਉਹਨੂੰ ਕਿਉਂ ਜੱਸੇ ਨੂੰ ਕਿਹਾ ਵੀ ਤੂੰ?
ਲੈ ਮੈਂ ਜੱਸੇ ਨੂੰ ਕਦੋਂ ਕਿਹਾ?
ਲੈ ਅਖੇ ਮੈਂ ਜੱਸੇ ਨੂੰ ਕਿਹਾ, ਹੋਰ ਹੁਣ ਮੈਨੂੰ ਤੂੰ ਫੋਨ ਕਰਿਆ, ਕਹਿੰਦਾ ਕਿ ਮੈਂ ਆਉਣਾ ਖੇਤ, ਕਹਿੰਦਾ ਤੂੰ ਵਗ ਚੱਲ। ਮੈਂ ਉੱਥੇ ਬੈਠੀ ਡੀਕੀ ਗਈ, ਉਹ ਆਇਆ ਜੱਸਾ।
ਮੈਂ ਦੱਸਦੀ ਗੱਲ, ਮੈਂ ਪਿੰਡ ਦੇ ਕਿਸੇ ਵੀ ਬੰਦੇ ਨੂੰ ਕਹਿ ਸਕਦਾ ਵੀ ਤੇਰੀ ਭਰਜਾਈ ਨੂੰ ਲਿਆ ਜਾ ਕੇ। ਉਹ ਜੱਸਾ ਉਹ ਸੌ ਲੁੱਚਾਂ ਦਾ ਲੁੱਚਾ ਬੰਦਾ ਯਾਰ, ਉਹਨੂੰ ਥੋੜੂ ਕਹੂੰ ਯਾਰ, ਉਹਨੂੰ ਤਾਂ ਮੈਂ ਜ਼ਮੀਨ ਯਕੀਨ ਕਰਦਾ ਉਹ ਤਾਂ ਨਾਲੇ ਮੈਂ।
ਬਸ ਹੁਣ ਮੇਰੇ ਨਾਲ ਮਿੱਠੀਆਂ ਨਾ ਮਾਰ, ਠੀਕ ਆ? ਤੈਂ ਮੈਨੂੰ ਭੈਣ ਕਿਹਾ, ਹੁਣ ਭੈਣ ਹੀ ਰੱਖੀ ਮੈਨੂੰ।
ਉਹ ਨਹੀਂ ਬੋਗੇ ਯਾਰ, ਤੂੰ ਸਮਝਿਆ ਨਹੀਂ ਯਾਰ।
ਨਹੀਂ ਨਹੀਂ, ਤੂੰ ਮੈਥੋਂ ਦੂਰ ਹੋ ਕੇ ਗੱਲ ਕਰ। ਨਾਲੇ ਰਹੀ ਗੱਲ ਹੋਰ, ਤੈਂ ਮੈਨੂੰ ਭੈਣ ਕਿਹਾ, ਤੇਰੀ ਭੈਣ ਬਣ ਕੇ ਦੇਖੋ ਹੁਣ ਆਏ ਸਾਲ ਤੇਰੇ ਗੁੱਟ ਤੇ ਰੱਖੜੀ ਬਣਾ ਕੇ।
ਮਜ਼ਾਕ ਨਾ ਕਰਿਆ ਕਰ।
ਮਜ਼ਾਕ ਸਾਲਾ ਮਜ਼ਾਕ ਦਾ।
ਹਾਏ ਓਏ, ਆਹ ਸਾਲੀ ਬੱਕਰੀ ਉਹ ਬਿਪਤਾ ਪੈ ਗਈ ਯਾਰ, ਕੀ ਕਰਾਂ ਮੈਂ ਯਾਰ। ਚੱਲ ਬੀਬੀ ਆਉਂਦੀ ਆ, ਬੀਬੀ ਨੂੰ ਉਡੀਕਦਾ ਖੜ ਕੇ। ਬੀਬੀ ਬੀਬੀ
ਹਾਏ ਬੇ ਬੇ ਆ ਕੀ ਗੰਦ ਖੰਡਿਆ ਰੱਖਿਆ ਹੈ?
ਬੀਬੀ ਕੀ ਗੱਲ ਖੜਾ, ਦੇਖੀ ਕਿੱਡੇ ਕਿੱਡੇ ਇਲਜ਼ਾਮ ਲਾਉਂਦੇ ਆ ਉਹ ਮੇਰੇ ਤੇ, ਦੇਖ ਲਾ ਉਹ ਤੇਰੇ ਨਿੱਕੇ ਜਿਹੇ ਮੁੰਡੇ ਤੇ।
ਮੇਰੀ ਗੱਲ ਸੁਣ ਲਾਡੀ, ਮੈਨੂੰ ਲੱਗਦਾ ਤੂੰ ਸਿਰੇ ਦਾ ਲੁੱਚਾ ਬੰਦਾ ਹੈ, ਮੈਨੂੰ ਲੱਗਦਾ ਰੰਗ ਢੰਗ ਤੇਰਾ।
ਬੀਬੀ ਬੀਬੀ ਤੂੰ ਕਿਉਂ ਆਇਆ ਕਹਿੰਦੀ ਆ? ਦੇਖੀ ਤੈਨੂੰ ਪਤਾ ਆਪਣੇ ਤੇ ਮੱਚਦੇ ਆ ਉਹ, ਜਾਣ ਕੇ ਕਰਦੇ ਆ।
ਬੇ ਤੂੰ ਮਾੜਾ ਮੋਟਾ ਦਾ ਸ਼ਰਮ ਮੰਨ, ਕਿਉਂ ਮੇਰੇ ਸਿਰ 'ਚ ਖੇਪ ਪਵਾਈ ਐ ਇਸ ਉਮਰੇ?
ਬੀਬੀ ਮੈਂ ਕੀ ਕੀਤਾ? ਦੇਖ ਲਾ ਤੂੰ ਐ ਕਾਹਤੋਂ ਕਰਦੀ ਆ?
ਉਹ ਜਾਣ ਦੇ ਲਾਡੀ, ਕਿਉਂ ਛਿੱਤਰਾਂ ਦੇ ਅਮ, ਦਿਨ ਆ ਰਹੇ ਨੇ ਤੇਰੇ? ਮੈਨੂੰ ਐ ਨਹੀਂ ਲੱਗਦਾ ਹੈਗਾ ਵੀ ਤੂੰ ਸੁਧਰੇਂਗਾ। ਕਿੰਨੇ ਵਾਰੀ ਮੈਂ ਸਮਝਾ ਚੁੱਕੀ, ਲਾਡੀ ਸੁਧਰ ਜਾ, ਨਹੀਂ ਮੈਂ ਸਿਰੇ ਸਿਰ ਕੁੱਟੂ ਤੇਰਾ ਛਿੱਤਰਾਂ ਨਾਲ। ਮੈਨੂੰ ਤਾਂ ਮਰਨਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਰੁੜ ਜਾਣਾ ਐਂ ਕਰੇ।
ਬੀਬੀ ਬੀਬੀ ਲੈ ਗੱਲ ਕਰੇ, ਮੈਂ ਕਿੱਥੇ ਜਾਊਂਗਾ?
ਜਿੱਧਰ ਮਰਜ਼ੀ ਜਾ, ਤੂੰ ਮੇਰਾ ਜਲੂਸ ਕਢਾ ਰੱਖਿਆ। ਖੂਹ ਚ ਡਿੱਗ ਖਾਤਾ ਜਾ ਕੇ, ਮੈਨੂੰ ਨਹੀਂ ਪਤਾ, ਆਈ ਨਾ ਮੁੜ ਕੇ ਘਰੇ ਸਾਡੇ।
ਸਾਡੇ ਨਹੀਂ ਆਪਣਾ ਘਰ ਆ ਬੀਬੀ, ਐ ਨਾ ਕਰਿਆ ਕਰ ਤੂੰ।
ਬੇ ਸ਼ਰਮ ਮੰਨ, ਸ਼ਰਮ ਮੰਨ, ਕਿਉਂ ਲਹੂ ਪੀਤਾ ਤੈਂ ਮੇਰਾ?
ਚੱਲ ਘਰੇ ਚੱਲ ਜਾ, ਜਾ ਆਪਾਂ ਆ।
ਨਾ ਮੈਂ ਨਹੀਂ ਜਾਂਦੀ ਹੈਗੀ ਤੇਰੇ ਨਾਲ, ਤੂੰ ਨਾ ਮੈਂ ਤੈਨੂੰ ਘਰੇ ਵੜਨ ਦਵਾਂ।
ਬੀਬੀ ਨਹੀਂ ਮੇਰੀ।
ਚੱਲ ਘਰੇ ਜਾ ਕੇ ਛਿੱਤਰ ਲਾਉਣੇ ਤੇਰੇ, ਆ ਜਾ, ਆ ਜਾ।
ਮੈਂ ਨਹੀਂ ਜਾਂਦਾ ਘਰੇ ਯਾਰ, ਜਾ ਭੱਗ ਜਾ ਭੱਜ ਜਾ।
ਤੂੰ ਫਿਰ ਵੀ ਨਾ ਆਈ ਜੇ ਨਾ ਹੁਣ ਆਇਆ।
ਮੈਂ ਆਉਂਦਾ ਹੀ ਨਹੀਂ ਯਾਰ।
ਨਾ ਆਈ ਫਿਰ, ਫਿਰ ਧੱਕੇ ਖਾਂਦਾ।
ਚੱਲ
ਕਿੱਥੋਂ ਲਹੂ ਪੀਤਾ ਇਹਨੇ, ਮਾੜੀ ਲਾਤ ਵੀ ਨਾ ਹੋਵੇ।
ਬੜਾ ਕਸੂਤਾ ਫਸਿਆ ਓਏ ਲਾਡੀਆ। ਹਾਏ ਕੀ ਬਣੂ ਹੁਣ ਯਾਰ ਮੇਰਾ। ਇੱਕ ਤਾਂ ਚਾਚੇ ਕਹਿੰਦੇ ਨਾ ਜਲੂਸ ਕੱਢ ਰੱਖਿਆ ਮੇਰਾ ਯਾਰ, ਕੀ ਕਰਾਂ ਮੈਂ ਯਾਰ। ਹਾਏ ਓਏ ਜੱਬਲਾ, ਹਾਏ।